ਪੁਲਿਸ ਪ੍ਰਸ਼ਾਸਨ ਬੈਠਾ, ਤੁਹਾਨੂੰ ਕਿਸੇ ਨੂੰ ਆਸ ਹੈਗੀ ਵੀ ਪੁਲਿਸ ਨਸ਼ਾ ਬੰਦ ਕਰ ਦੂ? ਹੈਗੀ ਕਿਸੇ ਨੂੰ ਆਸ? ਨਹੀਂ ਬੰਦ ਕਰਦੀ, ਮੈਂ ਕਹਿ ਦਿੰਦਾ। ਤੁਹਾਨੂੰ ਯਕੀਨ ਹੈਗਾ ਵੀ ਕਿ ਸਰਕਾਰ ਚਿੱਟਾ ਬੰਦ ਕਰ ਦੂ? ਬਾਂਹ ਖੜੀ ਕਰਕੇ ਦੱਸ ਦਿਓ, ਜਿਹਨੂੰ ਯਕੀਨ ਆ ਉਹ ਬਾਂਹ ਖੜੀ ਕਰਿਓ। ਨਹੀਂ ਯਕੀਨ? ਆਪਦੇ ਆਪ ਤੇ ਯਕੀਨ ਹੈਗਾ? ਆਪਦੇ ਆਪ ਤੇ ਵੀ ਯਕੀਨ ਹੈ ਨਹੀਂ। ਮਸਲਾ ਇੱਥੇ ਆ, ਜਿੱਦੇ ਆਪਦੇ ਆਪ ਤੇ ਯਕੀਨ ਹੋ ਗਿਆ ਨਾ, ਤੁਸੀਂ ਮਾਲਕ ਹੋ, ਇਹ ਸਾਰੇ ਨੌਕਰ ਆ, ਮੈਂ ਵੀ ਨੌਕਰ ਆ, ਸਾਨੂੰ ਤਨਖਾਹ ਮਿਲਦੀ ਆ ਬੇਬੇ, ਤੁਸੀਂ ਦਿੰਦੇ ਹੋ। ਹੁਣ ਜਿਹੜੇ ਗਧੇ ਨੇ ਉਹ ਕੀ ਆ, ਮੈਂ ਸੱਤਰ ਸਾਲਾਂ ਤੋਂ ਗਧਿਆਂ ਦੇ ਗਲਾਂ 'ਚ ਹਾਰ ਪਾਇਆ, ਜਿਹੜੇ ਅਸੀਂ ਆਗੂ ਚੁਣਦੇ ਰਹੇ ਹਾਂ ਸੱਤਰ ਸਾਲਾਂ ਤੋਂ, ਉਹਨਾਂ ਤੇ ਚੜਾਉਂਦਾ ਕੌਣ ਆ? ਸਾਨੂੰ ਦਲਾਲ ਚੜਾਉਂਦਾ ਕੋਈ ਨਾ ਕੋਈ ਪਿੰਡ ਦਾ ਜਿਹੜਾ ਮੂਹਰੇ ਮੋਹਤਬਰ ਖੜਪੈਂਚ ਬਣਿਆ ਹੁੰਦਾ, ਜਿਹਨੂੰ ਆਪਾਂ ਕੀ ਆ, ਮੈਂ ਅਕਸਰ ਕੀ ਉਹਨੂੰ ਸ਼ਬਦ ਘੜੰਮ ਚੌਧਰੀ ਕਹਿਣਾ ਹੁੰਦਾ। ਉਹ ਸਾਨੂੰ ਉਹਨਾਂ ਤੇ ਚੜਾਉਂਦੇ ਆ ਤੇ ਉਹਨਾਂ ਤੇ ਚੜਾ ਕੇ ਅਸੀਂ ਕੀ ਆ, ਸਾਰਾ ਕੁਝ ਕੀ ਆ ਉਹੀ ਮੰਨੀ ਜਾਂਦਾ ਜਿਹੜਾ ਕਹੀ ਜਾਂਦੇ ਆ। ਤੇ ਅਸਲ 'ਚ ਰਾਜੇ ਕੌਣ ਆ? ਰਾਜੇ ਤੁਸੀਂ ਹੋ ਜਿੰਨੇ ਬੈਠੇ ਹੋ। ਲੋਕਤੰਤਰ 'ਚ ਰਾਜੇ ਲੋਕ ਹੁੰਦੇ ਆ। ਮਾਨਸਾ ਦੇ ਵਿੱਚ ਇੱਕੋ ਏਰੀਏ ਦੇ ਵਿੱਚ ਨਾ ਨਾਲ ਨਾਲ ਚਾਰ ਘਰਾਂ ਦੇ ਪੁੱਤ ਚਿੱਟੇ ਨਾਲ ਹੀ ਤੁਰ ਗਏ। ਕਿੰਨਾਂ ਦੇ? ਪੁਲਿਸ ਵਾਲਿਆਂ ਦੇ। ਸਭ ਤੋਂ ਵੱਡਾ ਨਸ਼ੇ ਦਾ ਕਾਰਨ ਕੀ ਆ? ਸਾਨੂੰ ਆਪਦੇ ਜਵਾਕਾਂ ਦੀ ਪਰਵਰਿਸ਼ ਕਰਨੀ ਨਹੀਂ ਆਈ। ਤੇ ਪੁਲਿਸ ਵਾਲੇ ਪਰਵਰਿਸ਼ ਕੀ ਕਰਨਾ? ਭਰਾ ਖੜਿਆ ਸਾਡੇ ਪੁਲਿਸ ਵਾਲੇ ਵੀਰ, ਇਹਨਾਂ ਦੇ ਜਵਾਕ ਵੀ ਹੋਣਗੇ। ਆਪਦੇ ਜਵਾਕ ਨੂੰ ਟਾਈਮ ਦੱਸ ਦਿਓ ਕੀ ਦੇ ਦੇਣਗੇ ਯਾਰ। ਇਹ ਚੌਵੀ ਘੰਟੇ ਡਿਊਟੀ ਆ ਪੁਲਿਸ ਦੀ, ਸਾਰੀ ਕੀ ਆ ਦਿਹਾੜੀ ਚੌਵੀ ਘੰਟੇ 'ਚ ਬਾਹ ਮਾੜੇ ਬੰਦੇ ਨਾਲ ਪੈਣਾ। ਆਪਾਂ ਕਹਿੰਦੇ ਨਾ ਵੀ ਸੰਗਤ ਚੰਗੀ ਰੱਖ ਲਓ ਤਾਂ ਬੰਦਾ ਬਾਜੂ, ਨਹੀਂ ਤਾਂ ਸੰਗਤ ਹੀ ਮਾੜੀ ਆ, ਸਾਰੀ ਦਿਹਾੜੀ ਕ੍ਰਿਮੀਨਲ ਬੰਦਿਆਂ ਦੇ ਵਿੱਚ ਵਿਚਰਦੇ ਆ, ਤਾਂ ਸਲਿੱਪ ਕਰ ਜਾਂਦੇ ਆ ਬੰਦੇ। ਜੇਲ੍ਹ ਭੇਜਣਾ ਇਹਨਾਂ ਨੂੰ ਕੋਈ ਹੱਲ ਨਹੀਂ। ਇਹਨਾਂ ਦਾ ਹੱਲ ਬਾਈ ਮੇਜਰ ਦੱਸ ਕੇ ਗਿਆ, ਗਲ ਨਾਲ ਲਾ ਲਓ ਯਾਰ। ਕਿਸੇ ਦਾ ਪੁੱਤ ਵੀ ਲੱਗ ਸਕਦਾ ਜਿੰਨੇ ਬੈਠੇ ਆ। ਨਹੀਂ ਲੱਗੂਗਾ ਤਾਂ ਮੈਂ ਕਹਿਣਾ ਸਾਨੂੰ ਬਾਹਰ ਨਿਕਲਣਾ ਔਖਾ ਹੋਇਆ ਪਿਆ। ਕੰਧਾਂ ਤੇ ਕੱਚ ਲਵਾ ਲਓ, ਭਾਵੇਂ ਸਰਦਾਰ ਸਾਹਿਬ ਬੈਠੇ ਆ, ਕੰਧਾਂ ਉੱਚੀਆਂ ਕਰਾ ਕੇ ਆਪਾਂ ਕੱਚ ਵੀ ਲਵਾ ਲਈਏ ਨਾ ਜੀ, ਸੁਰੱਖਿਅਤ ਫੇਰ ਵੀ ਹੈ ਨਹੀਂ, ਕਿਉਂਕਿ ਜਾਣਾ ਛੱਡ ਦਿੰਦੇ ਆ। ਉਹਦੇ ਵਾਸਤੇ ਜ਼ਿੰਮੇਵਾਰੀ ਤੁਹਾਡੀ ਬਣਦੀ ਆ। ਕੱਲ ਨੂੰ ਕੋਈ ਚਿੱਟੇ ਵਾਲਾ ਘੇਰ ਕੇ ਤੁਹਾਡੇ ਪੁੱਤ ਨੂੰ ਮਾ ਕੇ ਕੋਈ ਨੀਮ ਹਕੀਮ ਕਰ ਜਾਂਦਾ। ਹੁਣ ਤਾਂ ਘਰਾਂ 'ਚ ਵੜਨ ਲੱਗ ਗਏ ਬੇਬੇ, ਘਰਾਂ 'ਚੋਂ ਆ ਕੇ ਕੰਨ ਪੱਟ ਕੇ ਲੈ ਜਾਂਦੇ ਆ। ਮੈਂ ਕਿਹਾ ਤੁਸੀਂ ਵੀਹ ਬੰਦੇ ਬੈਠੇ ਹੋ, ਤੁਹਾਡੇ ਪਿੰਡ ਆ ਕੇ ਨਸਲ ਬਰਬਾਦ ਕਰੀ ਜਾਂਦਾ ਬਾਹਰਲੇ ਪਿੰਡ ਦਾ, ਤੁਸੀਂ ਰੋਕ ਕੇ ਐਂ ਪੁੱਛ ਲਓ ਭਾਈ ਕਿਹਦੇ ਘਰੇ ਆਏ ਆ। ਉਹਨਾਂ ਦੇ ਦਿਮਾਗ 'ਚ ਖਾਨੇ 'ਚ ਗੱਲ ਵੜ ਗਈ। ਉਹ ਬਾਪੂ ਬੈਠਾ ਬੈਠਾ ਕੋਲ ਟੁੱਟੀ ਜਿਹੀ ਸੋਟੀ ਸੀ ਬਜ਼ੁਰਗਾਂ ਵਾਂਗੂ, ਤੇ ਵਾਪਸੀ ਵੇਲੇ ਜਦੋਂ ਫੜਾ ਕੇ ਚਿੱਟਾ ਵਾਪਸ ਆਉਣ ਲੱਗਾ, ਉਹਨੇ ਡਾਂਗ ਮੂਹਰੇ ਕਰਕੇ ਰੋਕਣ ਲੱਗਿਆ, ਉਹ ਭਜਾਉਣ ਲੱਗਿਆ, ਬਾਪੂ ਨੇ ਦੋਨਾਂ ਹੱਥਾਂ ਦੀ ਜੋੜ ਕੇ ਉਹਦੀ ਢੂਹੀ 'ਚ ਮਾਰੀ ਤੇ ਡਿੱਗਦਾ ਡਿੱਗਦਾ ਐ ਭਜਾ ਕੇ ਲੈ ਗਿਆ। ਮੈਂ ਕਿਹਾ ਬਾਪੂ ਆਹੀ ਕੰਮ ਕਰਨ ਲਾਉਣਾ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਜਿਵੇਂ ਪਹਿਲਾਂ ਕੀ ਆ ਲੋਕਾਂ ਨੇ ਆਪਾਂ ਕੀ ਹੱਥ ਚੱਕੀ ਸੀ ਵੀ ਜਾ ਕੇ ਨਾਕੇ ਲਾ ਲਓ ਜੀ, ਐਂ ਕਰ ਲਓ, ਉਹ ਵੀ ਹੱਲ ਹੈ ਨਹੀਂ। ਪਰ ਥੋੜਾ ਜਿਹਾ ਤੁਸੀਂ ਯਾਰ ਕੋਈ ਬਾਹਰਲਾ ਬੰਦਾ ਆਉਂਦਾ ਖੜਾ ਕੇ ਪਿੰਡ 'ਚ ਸੱਥਾਂ ਦੇ ਥਾਂ ਥਾਂ ਆਪਣੇ ਸੀਸੀਟੀਵੀ ਕੈਮਰੇ ਹੀ ਖੜਾ ਕੇ ਐਂ ਪੁੱਛ ਲਓ ਭਾਈ ਕਿਹਦੇ ਘਰੇ ਆਏ ਆ। ਦਸ ਕੁ ਦਿਨ ਕੀ ਆ ਪਹਿਰਾ ਲਾ ਕੇ ਦੇਖ ਲਓ, ਤੁਹਾਡੇ ਲੰਘਣੋਂ ਹਟ ਜਾਣਗੇ। ਮੈਂ ਬੇਨਤੀ ਕਰਦਾ ਬੇਬੇ, ਸਾਰੀਆਂ ਘਰਾਂ ਨੂੰ ਚੱਲੀਆਂ, ਪਰ ਜਿਹੜਾ ਚਿੱਟੇ ਦੀ ਅਸੀਂ ਗੱਲ ਕਰਨ ਆਏ ਨਾ, ਸਭ ਤੋਂ ਵੱਧ ਦੁੱਖ ਬੰਦਾ ਨਹੀਂ ਬੁੜੀ ਭੋਗਦੀ ਆ ਜਿਹੜੀਆਂ ਤੁਸੀਂ ਬੈਠੀ ਹੋ। ਤੇ ਮੈਂ ਕਹਿਣਾ ਵੀ ਬੰਦੇ ਦਾ ਟਾਈਮ ਬਾਹਰ ਪਾਸ ਹੋ ਜਾਂਦਾ, ਪਰ ਤੁਹਾਡਾ ਨਾ ਕੰਧਾਂ 'ਚ ਜਿਹਦਾ ਪੁੱਤ ਨਸ਼ੇ ਤੇ ਲੱਗਿਆ ਜਾਂ ਭਰਾ ਨਸ਼ੇ ਤੇ ਲੱਗਿਆ, ਜਿੰਨੀਆਂ ਤੁਸੀਂ ਬੈਠੀ ਹੋ ਕਿਸੇ ਦਾ ਭਰਾ ਜਾਂ ਕਿਸੇ ਦਾ ਰਿਸ਼ਤੇਦਾਰ ਇਹੋ ਜਿਹਾ ਹੋਣਾ ਨਹੀਂ ਜਿਹੜਾ ਕੋਈ ਨਸ਼ੇ ਤੇ ਨਾ ਹੋਵੇ। ਇਸ ਕਰਕੇ ਗੱਲ ਤੁਹਾਡੀ ਸੁਣਨੀ ਜ਼ਰੂਰੀ ਆ। ਜਿਹੜੇ ਨਿੱਕੇ ਨਿੱਕੇ ਜਵਾਕ ਬੁੱਕਲ 'ਚ ਲਈ ਬੈਠੇ ਹੋ ਨਾ, ਇਹਨਾਂ ਦੀ ਗੱਲ ਹੀ ਕਰਨ ਆਇਆ। ਜੇ ਪਿਆਰੇ ਆ ਤਾਂ ਬਹਿ ਜਾਓ, ਜੇ ਨਹੀਂ ਪਿਆਰੇ ਤਾਂ ਬੇਸ਼ੱਕ ਵਗ ਜਾਓ।
ਤੇ ਮੈਂ ਅਗਲੀ ਬੇਨਤੀ ਇਹੀ ਕਰਦਾ, ਡੀਆਈਜੀ ਸਾਹਿਬ ਨੇ ਨਾ ਮੈਨੂੰ ਕੱਲ ਗੱਲ ਕੀਤੀ, ਮੈਨੂੰ ਕਹਿੰਦੇ ਰੁਪਿੰਦਰ ਪ੍ਰੋਗਰਾਮ ਲੇਟ ਕਰ ਲਈਏ ਘੰਟਾ ਕੁ, ਕਹਿੰਦੇ ਗਰਮੀ ਹੁੰਦੀ ਆ, ਸੇਕ ਹੁੰਦਾ। ਤਾਂ ਮੈਂ ਉਹਨੂੰ ਆਖਿਆ ਸੇਕ ਦੀ ਕੋਈ ਗੱਲ ਨਹੀਂ ਜੀ, ਕਿਉਂਕਿ ਸਿਵਿਆਂ ਦਾ ਸੇਕ ਨਾ ਇਦੂ ਭੈੜਾ ਜਿਹੜਾ ਆਪਾਂ ਝੱਲੀ ਜਾਂਦੇ ਆ, ਜਿਹੜਾ ਰੋਜ਼ ਸੇਕ ਲੱਗੀ ਜਾਂਦਾ ਨਾ ਪੁੱਤਾਂ ਨੂੰ ਰੋਜ਼। ਤੁਹਾਡੇ ਪਿੰਡ 'ਚ ਕਿੰਨੇ ਸਿਵੇ ਬਲੇ ਆ ਚਿੱਟੇ ਨਾਲ, ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਹੋ। ਤੇ ਮੈਂ ਤੁਹਾਡੇ ਗੱਲ ਜਿਹੜੀ ਢਿੱਡ ਦੀ ਗੱਲ ਉਹ ਗੱਲ ਕਰੂੰ, ਅਸੀਂ ਕੋਈ ਚਾਪਲੂਸੀ ਨਹੀਂ ਕਰਦੇ, ਕਿਸੇ ਅਫਸਰ ਦੀ ਨਹੀਂ ਕਰਦੇ। ਜਿੱਥੇ ਕੋਈ ਪ੍ਰਸ਼ਾਸਨ ਗਲਤ ਆ, ਜਿੱਥੇ ਅਸੀਂ ਗਲਤ ਆ, ਜਿੰਨਾ ਚਿਰ ਅਸੀਂ ਕੀ ਆ ਸੱਚਾਈ ਦਾ ਸਾਹਮਣਾ ਨਹੀਂ ਕਰਦੇ, ਸਮੱਸਿਆ ਹੱਲ ਨਹੀਂ ਹੁੰਦੀ। ਤੇ ਜਦੋਂ ਆਪਾਂ ਡਾਕਟਰ ਕੋਲੇ ਕੀ ਆ ਸਾਰੀ ਬਿਮਾਰੀ ਦੱਸਦੇ ਆ, ਹੁਣ ਬਿਮਾਰੀਆਂ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਨੇ। ਬਿਮਾਰੀ ਕਿਹੜੀ ਆ? ਸਭ ਤੋਂ ਪਹਿਲਾਂ ਸਰੀਰਕ ਬਿਮਾਰੀ ਆ। ਸਰੀਰਕ ਬਿਮਾਰੀ 'ਚ ਅਸੀਂ ਜਾ ਕੇ ਡਾਕਟਰ ਤੋਂ ਇਲਾਜ ਕਰਾਉਣੇ ਆ, ਜੇ ਕੋਈ ਗੱਲ ਉਹਲੇ 'ਚ ਰੱਖ ਲਈਏ ਨਾ ਇਲਾਜ ਨਹੀਂ ਹੁੰਦਾ। ਤੇ ਡਾਕਟਰ ਨੂੰ ਜਦੋਂ ਸਾਰੀ ਗੱਲ ਦੱਸ ਦਿੰਦੇ ਆ ਤਾਂ ਡਾਕਟਰ ਤੁਹਾਨੂੰ ਇੱਕ ਦਵਾਈ ਦਿੰਦਾ। ਉਹ ਦਵਾਈ ਬਿਮਾਰੀ ਦਾ ਇਲਾਜ ਨਹੀਂ ਕਰਦੀ, ਉਹ ਤੁਹਾਡੀ ਕੀ ਇਮਿਊਨਿਟੀ ਨੂੰ ਸਟਰੋਂਗ ਕਰਦੀ ਆ, ਤੁਹਾਡੇ ਸਰੀਰ ਦੀ ਤਾਕਤ ਵਧਾ ਦਿੰਦੀ ਆ ਤੇ ਕੀ ਆ ਠੀਕ ਹੋ ਜਾਂਦੀ ਆ ਬਿਮਾਰੀ। ਦੂਜੀ ਬਿਮਾਰੀ ਆ ਮਾਨਸਿਕ ਬਿਮਾਰੀ, ਤੇ ਨਸ਼ਾ ਇੱਕ ਮਾਨਸਿਕ ਬਿਮਾਰੀ ਆ। ਮਾਨਸਿਕ ਬਿਮਾਰੀ ਨਾਲ ਕੌਣ ਲੜਦਾ? ਮਾਨਸਿਕ ਬਿਮਾਰੀ ਨਾਲ ਮਨ ਲੜਦਾ ਬੰਦੇ ਦਾ। ਜਦੋਂ ਦਵਾਈ ਦੇ ਦਿੰਦੇ ਨਾ ਆਪਾਂ, ਚਿੱਟੇ ਤੇ ਲੱਗ ਗਿਆ ਬੰਦਾ, ਉਹਨੂੰ ਲੱਗਦਾ ਮੈਥੋਂ ਛੱਡਿਆ ਨਹੀਂ ਜਾਣਾ। ਜਦੋਂ ਕੀ ਉਹਨੂੰ ਦੋ ਚਾਰ ਦਿਨ ਕੀ ਆ ਨਸ਼ੇ ਦੀ ਲਾਈਟ ਡੋਜ਼ ਦੇ ਕੇ ਉਸ ਵੱਡੇ ਨਸ਼ੇ ਤੋਂ ਪਾਸੇ ਕੀਤਾ ਜਾਂਦਾ, ਹੌਲੀ ਹੌਲੀ ਉਹਦੀ ਬਾਡੀ ਨੂੰ ਜਦੋਂ ਡੀਟੌਕਸ ਹੋ ਜਾਂਦੀ ਆ, ਉੱਧਰੋਂ ਨਿਕਲ ਆਉਂਦੀ ਆ, ਫੇਰ ਕੀ ਆ ਉਹ ਬੰਦੇ ਨੂੰ ਕਿਸੇ ਚੀਜ਼ ਨਾਲ ਜੋੜਨਾ ਜ਼ਰੂਰੀ, ਉਹ ਕਿਹਦੇ ਨਾਲ ਜੋੜਨਾ ਉਹ ਵੀ ਬਾਅਦ ਚ ਗੱਲ ਕਰਦਾ। ਹੁਣ ਮਾਨਸਿਕ ਬਿਮਾਰੀ 'ਚ ਕੌਣ ਲੜਦਾ? ਮਨ ਲੜਦਾ। ਸਰੀਰਕ ਬਿਮਾਰੀ 'ਚ ਸਰੀਰ ਲੜਦਾ। ਤੇ ਇਹ ਜਿਹੜੀ ਆਪਣੀ ਅਲਾਮਤ ਜਿਹਦੇ ਖਿਲਾਫ ਇਕੱਠੇ ਹੋਏ ਆ, ਸਮਾਜ 'ਚ ਜਿਵੇਂ ਫੈਲੀ ਆ, ਤਾਂ ਅੱਜ ਇਹ ਸਭ ਤੋਂ ਵੱਡੀ ਸਮਾਜਿਕ ਬਿਮਾਰੀ ਆ। ਤੇ ਸਮਾਜਿਕ ਬਿਮਾਰੀ 'ਚ ਮੈਨੂੰ ਐਂ ਦੱਸ ਦਿਓ, ਆਪਣਾ ਲਾਂਭਾ ਕੀ ਆ? ਪੁਲਿਸ ਪ੍ਰਸ਼ਾਸਨ ਬੈਠਾ, ਤੁਹਾਨੂੰ ਕਿਸੇ ਨੂੰ ਆਸ ਹੈਗੀ ਵੀ ਪੁਲਿਸ ਨਸ਼ਾ ਬੰਦ ਕਰ ਦੂ? ਹੈਗੀ ਕਿਸੇ ਨੂੰ ਆਸ? ਨਹੀਂ ਬੰਦ ਕਰਦੀ, ਮੈਂ ਕਹਿ ਦਿੰਦਾ, ਕਿਉਂਕਿ ਬਿਮਾਰੀ ਸਮਾਜਿਕ ਆ। ਸਮਾਜ ਨੇ ਕੀ ਆ ਲੜਨਾ ਪੈਣਾ ਸਮਾਜ ਨੂੰ, ਫੇਰ ਨਸ਼ਾ ਬੰਦ ਹੋਊ, ਕੱਲੀ ਪੁਲਿਸ ਸਾਰੇ ਨਹੀਂ ਹੈ। ਹੁਣ ਮੈਂ ਪੁੱਛ ਲਿਆ, ਬੋਲਿਆ ਤੁਹਾਡੇ ਚੋਂ ਕੋਈ ਨਹੀਂ, ਮੈਂ ਥੋੜੀ ਜੀ ਗੱਲ ਦੱਸਦਾ। ਕਹਿੰਦੇ ਕੋਈ ਫੱਕਰ ਬੰਦਾ ਕੀ ਕੀਤਾ ਨਾ, ਕਿਸੇ ਗਧੇ ਨੂੰ ਲਿਆ ਕੇ ਚੌਂਕ 'ਚ ਖੜਾ ਕਰਤਾ ਤੇ ਜਾ ਕੇ ਕੀ ਕਹਿੰਦਾ, ਕਿਸੇ ਤੇਜ਼ ਚਲਾਕ ਬੰਦੇ ਨੂੰ ਕਹਿੰਦਾ ਵੀ ਆਹ ਗਧੇ ਨੂੰ ਵੇਚ। ਉਹ ਉੱਚੀ ਉੱਚੀ ਬੋਲ ਕੇ ਗਧੇ ਦਾ ਸੌਦਾ ਕਰਨ ਲੱਗ ਗਿਆ। ਕਹਿੰਦਾ ਵੀ ਪੰਜ ਲੱਖ ਦਾ ਗਧਾ ਲੈ ਲਓ, ਪੰਜ ਲੱਖ ਦਾ ਗਧਾ। ਕੋਲ ਦੀ ਰਾਜਾ ਲੰਘਿਆ ਜਾਂਦਾ ਸੀ, ਨਾਲ ਕੀ ਆ ਉਹਦਾ ਵਜ਼ੀਰ ਸੀ। ਜਦੋਂ ਕੋਲ ਦੀ ਲੰਘਿਆ ਜਾਂਦਾ ਰਾਜਾ ਸੀ ਤਾਂ ਉਹਨੇ ਪੁੱਛ ਲਿਆ, ਕਹਿੰਦਾ ਓਏ ਤੂੰ ਲੋਕਾਂ ਨੂੰ ਮੂਰਖ ਬਣਾਉਣਾ। ਰਾਜਾ ਕਹਿੰਦਾ ਤੇਰਾ ਸਿਰ ਵੱਢੂਗਾ, ਗਧਾ ਵੀ ਕਦੇ ਪੰਜ ਲੱਖ ਦਾ ਹੋਇਆ? ਉਹ ਕਹਿੰਦਾ ਰਾਜਾ ਸਾਹਿਬ ਗਧਾ ਪੰਜ ਲੱਖ ਦੀ ਆ। ਕਹਿੰਦਾ ਇਹਦੇ ਗੁਣ ਬਹੁਤ ਨੇ। ਕਹਿੰਦਾ ਗੁਣ ਕੀ ਆ? ਕਹਿੰਦਾ ਜਦੋਂ ਤੁਸੀਂ ਗਧੇ ਦੇ ਉੱਤੇ ਚੜੋਗੇ ਨਾ, ਤੁਹਾਨੂੰ ਆਪਦੇ ਵੱਡ ਵਡੇਰਿਆਂ ਦੇ ਦਰਸ਼ਨ ਹੋ ਜਾਂਦੇ ਜਿਹੜੇ ਗੁਜ਼ਰ ਗਏ, ਉਹਨਾਂ ਨਾਲ ਗੱਲਾਂ ਬਾਤਾਂ ਹੀ ਹੋ ਜਾਂਦੀਆਂ ਨੇ। ਰਾਜੇ ਨੂੰ ਚਾਅ ਚੜ ਗਿਆ, ਰਾਜੇ ਦੀ ਮਾਂ ਮਰੀ ਸੀ ਛੋਟੇ ਹੁੰਦੇ ਦੀ। ਤਾਂ ਰਾਜਾ ਕਹਿੰਦਾ ਠੀਕ ਹੈ ਫਿਰ, ਕਹਿੰਦਾ ਜੇ ਤੇਰੀ ਗੱਲ ਸੱਚੀ ਹੋਈ ਤੂੰ ਪੰਜ ਛੱਡ ਤੈਨੂੰ ਦੱਸ ਦੇਊਂਗਾ। ਤਾਂ ਉਹਨੇ ਕੀ ਕੀਤਾ, ਆਪ ਚੜਨ ਤੋਂ ਪਹਿਲਾਂ ਉਹਦੇ ਵਜ਼ੀਰ ਕੰਨੀ ਇਸ਼ਾਰਾ ਕਰਕੇ ਕਹਿੰਦਾ ਵੀ ਚੜ ਤੂੰ ਦੇਖ। ਵਜ਼ੀਰ ਨੂੰ ਵੀ ਚਾਅ ਚੜਿਆ ਸੀ, ਉਹਦਾ ਵੀ ਕੀ ਆ ਪਿਓ ਗੁਜ਼ਰਿਆ ਸੀ ਛੋਟੀ ਉਮਰ 'ਚ। ਉਹ ਨੇੜੇ ਜੇ ਹੋਣ ਲੱਗਿਆ, ਉਹਨੂੰ ਰੋਕ ਕੇ ਕਹਿੰਦਾ ਉਹ ਦਲਾਲ ਨੇ ਇੱਕ ਸ਼ਰਤ ਰੱਖਤੀ। ਉਹ ਕਹਿੰਦਾ ਜੀ ਚੜ੍ਹ ਤਾਂ ਜਾਇਓ ਪਰ ਇੱਕ ਸ਼ਰਤ ਆ, ਕਹਿੰਦਾ ਵੀ ਇਹਦੇ ਤੇ ਚੜ੍ਹ ਕੇ ਆਪਦੇ ਵੱਡ ਵਡੇਰੇ ਦਿਸਣਗੇ ਉਹਨੂੰ ਜਿਹੜਾ ਆਪਦੇ ਸਕੇ ਪਿਓ ਦਾ ਹੋਇਆ।
ਸਮਝ ਗਏ ਗੱਲ ਸਾਰੇ? ਚੜ੍ਹ ਗਿਆ ਜੀ ਗਧੇ ਤੇ, ਵਜ਼ੀਰ ਬਹਿ ਗਿਆ ਗਧੇ ਤੇ, ਤੇ ਮੂਹਰੇ ਜਦੋਂ ਲੰਬੀ ਨਿਗਾਹ ਮਾਰੀ ਦੇਖਿਆ ਮੂਹਰੇ ਦਿਸੇ ਕੁਛ ਨਾ, ਉਹਦੇ ਪਿਓ ਨੂੰ ਧਿਆ ਕੇ ਬਹਿ ਗਿਆ। ਜਦੋਂ ਨਾ ਦਿਸਿਆ, ਰਾਜਾ ਕਹਿੰਦਾ ਵੀ ਹਾਂ ਕੁਛ ਦੀਂਦਾ? ਉਹਨੇ ਕੀ ਕੀਤਾ, ਕਹਿੰਦਾ ਹਾਂਜੀ ਦੀਂਦਾ। ਕਹਿੰਦਾ ਬਾਪੂ ਠੀਕ ਆ? ਐਵੇਂ ਹਵਾ 'ਚ ਹੀ ਗੱਲਾਂ ਕਰ ਗਿਆ। ਕਿਉਂ ਕਰ ਗਿਆ ਤੁਹਾਨੂੰ ਪਤਾ ਵੀ ਜੇ ਕੀ ਆ ਸੱਚ ਬੋਲਦਾ ਸੀ ਫਿਰ ਪਿਓ ਦਾ ਨਹੀਂ ਬਚਦਾ ਸੀ। ਠੀਕ ਹੈ, ਰਾਜੇ ਨੂੰ ਚਾਅ ਚੜ੍ਹ ਗਿਆ, ਹੁਣ ਮਾਂ ਦਿਸੂਗੀ। ਉਦੋਂ ਬਾਅਦ ਰਾਜਾ ਚੜ੍ਹ ਗਿਆ, ਰਾਜੇ ਨੇ ਚੜ੍ਹ ਗਿਆ, ਰਾਜੇ ਨੇ ਦੇਖਿਆ ਮੂਹਰੇ ਦਿਸੇ ਕੁਝ ਨਾ, ਮਾਂ ਨਾਲ ਗੱਲ ਕਰਨੀ ਸੀ। ਉਦੋਂ ਬਾਅਦ ਵਜ਼ੀਰ ਪੁੱਛਦਾ, ਵਜ਼ੀਰ ਕਹਿੰਦਾ ਰਾਜਾ ਸਾਹਿਬ ਮਾਂ ਦਿਸ ਗਈ? ਹੁਣ ਰਾਜਾ ਕੀ ਬੋਲੇ ਤੁਹਾਨੂੰ ਬ- ਬਿਹਤਰ ਪਤਾ। ਹੁਣ ਰਾਜਾ ਕਹਿੰਦਾ ਕੀ ਆ ਵਜ਼ੀਰ ਨੂੰ ਵੀ ਦਿਸ ਗਿਆ, ਜੇ ਮੈਂ ਕਹਿਣਾ ਵੀ ਦੀਂਦਾ ਨਹੀਂ ਫਿਰ ਮੈਂ ਹਰਾਮ ਦਾ। ਤਾਂ ਫਿਰ ਰਾਜਾ ਕੀ ਬੋਲਿਆ, ਕਹਿੰਦਾ ਕਿਵੇਂ ਆ ਬੇਬੇ ਠੀਕ ਆ? ਉਹ ਵੀ ਹਵਾ 'ਚ ਹੀ ਮਾਂ ਨਾਲ ਗੱਲਾਂ ਕਰ ਗਿਆ। ਇਹ ਗੱਲ ਮੈਂ ਤੁਹਾਡੀ ਕਰਦਾ, ਹੁਣ ਲਾ ਕੇ ਦੇਖ ਲਿਓ। ਹੁਣ ਜਿਹੜੇ ਗਧੇ ਨੇ ਉਹ ਕੀ ਆ, ਮੈਂ ਸੱਤਰ ਸਾਲਾਂ ਤੋਂ ਗਧਿਆਂ ਦੇ ਗਲਾਂ 'ਚ ਹਾਰ ਪਾਇਆ, ਜਿਹੜੇ ਅਸੀਂ ਆਗੂ ਚੁਣਦੇ ਰਹੇ ਹਾਂ ਸੱਤਰ ਸਾਲਾਂ ਤੋਂ, ਉਹਨਾਂ ਤੇ ਚੜਾਉਂਦਾ ਕੌਣ ਆ? ਸਾਨੂੰ ਦਲਾਲ ਚੜਾਉਂਦਾ ਕੋਈ ਨਾ ਕੋਈ ਪਿੰਡ ਦਾ ਜਿਹੜਾ ਮੂਹਰੇ ਮੋਹਤਬਰ ਖੜਪੈਂਚ ਬਣਿਆ ਹੁੰਦਾ, ਜਿਹਨੂੰ ਆਪਾਂ ਕੀ ਆ, ਮੈਂ ਅਕਸਰ ਕੀ ਉਹਨੂੰ ਸ਼ਬਦ ਘੜੰਮ ਚੌਧਰੀ ਕਹਿਣਾ ਹੁੰਦਾ, ਉਹ ਸਾਨੂੰ ਉਹਨਾਂ ਤੇ ਚੜਾਉਂਦੇ ਆ ਤੇ ਉਹਨਾਂ ਤੇ ਚੜਾ ਕੇ ਅਸੀਂ ਕੀ ਆ ਸਾਰਾ ਕੁਝ ਕੀ ਆ ਉਹੀ ਮੰਨੀ ਜਾਂਦਾ ਜਿਹੜਾ ਕਹੀ ਜਾਂਦੇ ਆ। ਤੇ ਅਸਲ 'ਚ ਰਾਜੇ ਕੌਣ ਆ? ਰਾਜੇ ਤੁਸੀਂ ਹੋ ਜਿੰਨੇ ਬੈਠੇ ਹੋ। ਲੋਕਤੰਤਰ 'ਚ ਰਾਜੇ ਲੋਕ ਹੁੰਦੇ ਆ। ਸਾਨੂੰ ਐਂ ਨਹੀਂ ਪਤਾ, ਸਾਨੂੰ ਰੌਲਾ ਕੀ ਆ ਵੀ ਜੇ ਛਾਂਟੇ ਵਾਲਾ ਕਮਜ਼ੋਰ ਹੋਵੇ ਨਾ ਤਾਂ ਅਰਬੀ ਘੋੜੇ ਵੀ ਗਧੇ ਬਣ ਜਾਂਦੇ, ਤੇ ਛਾਂਟੇ ਵਾਲਾ ਚੰਗਾ ਹੋਵੇ ਉਹ ਗਧਿਆਂ ਤੋਂ ਅਰਬੀ ਘੋੜਿਆਂ ਦਾ ਕੰਮ ਲੈ ਲੈਂਦਾ। ਆਪਾਂ ਕੀ ਆ ਛਾਂਟੇ ਵਾਲੇ ਆ, ਪਰ ਆਪਾਂ ਨੂੰ ਕੀ ਆ ਕੰਮ ਲੈਣਾ ਨਹੀਂ ਆਇਆ। ਲੋਕਤੰਤਰ 'ਚ ਲੋਕ ਤਕੜੇ ਹੁੰਦੇ ਆ, ਜਿਹੜੇ ਲੀਡਰਾਂ ਨੇ ਕਾਨੂੰਨ ਬਣਾਉਣੇ ਸੀ। ਹੁਣ ਚਿੱਟਾ ਬੰਦ ਕਿਉਂ ਨਹੀਂ ਹੁੰਦਾ? ਪੁਲਿਸ ਸਿਰ ਆਪਣਾ ਲਾਂਭਾ ਕੀ ਆ ਵੀ ਪੁਲਿਸ ਕੀ ਕਰਦੀ ਆ ਜੀ, ਚਿੱਟੇ ਵਾਲਾ ਫੜਦੀ ਆ ਛੱਡ ਦਿੰਦੀ ਆ। ਆ ਕੀ ਆ, ਇੱਕ ਹੋਰ ਕੁੜੀ ਤੋਂ ਸਤਾਰਾਂ ਗ੍ਰਾਮ ਫੜਿਆ ਗਿਆ, ਉਹਦੀ ਜ਼ਮਾਨਤ ਹੋਊਗੀ। ਪੁਲਿਸ ਦੇ ਸਾਰੇ ਨਹੀਂ ਹੈ ਇਹ, ਸਾਰੇ ਕਿਹਦੇ ਸੀ? ਗਧਿਆਂ ਦੇ ਸਾਰੇ ਸੀ ਜਿਨ੍ਹਾਂ ਨੇ ਸੰਸਦ 'ਚ ਕਾਨੂੰਨ ਘੜਨੇ ਸੀ। ਇਹਨਾਂ ਨੇ ਵਿਚਾਰਿਆਂ ਨੇ ਕਾਨੂੰਨ ਨਹੀਂ ਘੜਨੇ ਜਿਹੜੀ ਪੁਲਿਸ ਬੈਠੀ ਆ। ਹੁਣ ਕਾਨੂੰਨ ਢਾਈ ਸੌ ਗ੍ਰਾਮ ਚਿੱਟੇ ਦੀ ਕਮਰਸ਼ੀਅਲ ਡੋਜ਼ ਆ, ਢਾਈ ਸੌ ਗ੍ਰਾਮ ਤੁਹਾਡੇ ਪਿੰਡ 'ਚੋਂ ਕਦੇ ਬਰਾਮਦ ਹੋਇਆ? ਹੁਣ ਰੌਲਾ ਇਹੀ ਆ ਵੀ ਉਹਨਾਂ ਬਰਾਮਦ ਹੁੰਦਾ ਨਹੀਂ, ਅਗਲੇ ਕੀ ਆ ਛੁੱਟ ਜਾਂਦੇ ਆ। ਰੌਲਾ ਇਹ ਵੀ ਜਿਨ੍ਹਾਂ ਨੇ ਕਾਨੂੰਨ ਘੜਨਾ ਉਹਨਾਂ ਤੇ ਕਾਨੂੰਨ ਲਾਗੂ ਨਹੀਂ ਹੁੰਦਾ, ਉਹਨਾਂ ਦਾ ਪੁੱਤ ਚਿੱਟੇ ਤੇ ਨਹੀਂ ਲੱਗਦੇ, ਉਹਦਾ ਪੜ੍ਹਦੇ ਵੀ ਕੀ ਆ ਚੰਗੇ ਸਕੂਲਾਂ 'ਚ, ਆਪਣੇ 'ਚ ਨਹੀਂ ਪੜ੍ਹਦੇ। ਹੁਣ ਰੌਲਾ ਜਿਨ੍ਹਾਂ ਨੇ ਕਾਨੂੰਨ ਘੜਨੇ ਉਹਨਾਂ ਤੇ ਕਾਨੂੰਨ ਲਾਗੂ ਨਹੀਂ ਹੁੰਦਾ, ਜਿਨ੍ਹਾਂ ਤੇ ਲਾਗੂ ਹੁੰਦਾ ਤੁਹਾਡੇ ਸਾਡੇ ਯਾਰ ਕਹਿੰਦੇ ਸਾਨੂੰ ਸਮਝ ਹੈ ਨਹੀਂ, ਤੇ ਜਿਨ੍ਹਾਂ ਨੂੰ ਸਮਝ ਆ ਉਹ ਫੁੱਟਬਾਲ ਵਾਂਗੂ ਖੇਡੀ ਜਾਂਦੇ ਆ ਕਾਨੂੰਨ ਨਾਲ ਯਾਰ। ਜਿਹੜੇ ਚਿੱਟੇ ਤੁਹਾਡੇ ਪਿੰਡ 'ਚ ਵੇਚਦੇ ਆ ਬਕਾਉਂਦੇ ਆ, ਉਹਨਾਂ ਨੂੰ ਪਤਾ ਵੀ ਬੰਦਾ ਦੂਜੇ ਦਿਨ ਬਾਹਰ ਆ ਜਾਂਦਾ। ਦਸ ਗ੍ਰਾਮ ਤਾਹਲੀ ਜੇਬ 'ਚ ਪਾ ਕੇ ਤੁਹਾਡੇ ਪਿੰਡ 'ਚ ਵਿਕਦਾ ਕਿ ਨਹੀਂ ਵਿਕਦਾ? ਸ਼ਰੇਆਮ ਮੋਟਰਸਾਈਕਲਾਂ ਤੇ ਜਾ ਜਾ ਕੇ ਫੜਾ ਕੇ ਆਉਂਦੇ ਆ। ਪਰ ਹੁਣ ਇੱਥੇ ਨਖਿੱਧਪੁਣਾ ਕਿਹਦਾ, ਨਲਾਇਕੀ ਕਿਹਦੀ ਆ? ਬਾਹਰਲੇ ਪਿੰਡਾਂ ਦੇ ਤੁਹਾਡੇ ਪਿੰਡ ਮੋਟਰਸਾਈਕਲਾਂ ਤੇ ਬਹੁਤ ਆਉਂਦੇ, ਇੱਕ ਭਰਾ ਦੱਸ ਕੇ ਗਿਆ ਬਾਹਰਲੇ ਪਿੰਡ ਚੋਂ ਆ ਕੇ ਤੁਹਾਡੀ ਨਸਲ ਬਰਬਾਦ ਕਰੀ ਜਾਂਦਾ ਤੇ ਆਪਾਂ ਤਮਾਸ਼ਾ ਦੇਖੀ ਜਾਂਦੇ ਆ ਯਾਰ। ਹੁਣ ਮਸਲਾ ਇਹੀ ਆ ਵੀ ਤਮਾਸ਼ਾ ਹੀ ਦੇਖਣਾ ਕਿ ਕੁਝ ਕਰਨਾ ਸੀ ਤਾਂ ਤੁਹਾਨੂੰ ਕੀ ਇੱਕ ਹਲੂਣਾ ਮਾਰਨਾ ਆ। ਬਾਈ ਮੇਜਰ ਨੇ ਕਿਹਾ ਸੀ, ਕਹਿੰਦਾ ਵੀ ਤੁਹਾਨੂੰ ਕੁਝ ਕੀ ਆ, ਅਸੀਂ ਕੁਝ ਨਹੀਂ ਕਰਦੇ। ਕਈ ਨਾ ਬਾਹਲੇ ਘੈਂਟ ਹੁੰਦੇ ਆ, ਸੋਸ਼ਲ ਮੀਡੀਆ ਤੇ ਇੱਕ ਸਟਾਰ ਹੈਗਾ, ਬਹੁਤ ਲੋਕ ਸੁਣਦੇ ਆ।
ਤੇ ਇਕੱਠ ਹੋਇਆ ਸੀਗਾ ਤੇ ਰਾਮਪੁਰ ਏਰੀਏ 'ਚ ਵੱਡਾ ਇਕੱਠ, ਤੇ ਉੱਥੇ ਇਕੱਠ ਦੇ ਵਿੱਚ ਖੜ ਕੇ ਲੋਕਾਂ ਨੂੰ ਕਹਿੰਦਾ ਵੀ ਇਹਨਾਂ ਦੇ ਹੱਥ ਬਹੁਤ ਮਜ਼ਬੂਤ ਆ, ਕਹਿੰਦਾ ਮੇਰੇ ਨਾਲ ਖੜੋ, ਮੇਰੇ ਮਗਰ ਖੜ ਜਾਓ, ਕਹਿੰਦਾ ਮੈਂ ਇਹਨਾਂ ਨਾਲ ਮੱਥਾ ਲਾਉਣਾ। ਨਾਲੇ ਕਹਿੰਦਾ ਇਹਨਾਂ ਦੀਆਂ ਕੀ ਕਾਨੂੰਨ ਆ, ਕਾਨੂੰਨ ਦੀ ਆਪਾਂ ਕਹਿੰਦੇ ਹੱਥ ਮਜ਼ਬੂਤ ਹੁੰਦੇ ਆ, ਤੇ ਇਹਨਾਂ ਦੀਆਂ ਲੱਤਾਂ ਵੀ ਬਹੁਤ ਮਜ਼ਬੂਤ ਆ, ਕਹਿੰਦਾ ਇਹਨਾਂ ਨਾਲ ਲੜਨਾ ਬਹੁਤ ਔਖਾ, ਮੈਂ ਲੜ ਸਕਦਾ। ਤਾਂ ਉਦੋਂ ਬਾਅਦ ਜਦੋਂ ਮੇਰੀ ਵਾਰੀ ਆਈ, ਮੈਂ ਖੜ ਕੇ ਆਖਿਆ, ਮੈਂ ਕਿਹਾ ਜਿਹੜੀਆਂ ਗੱਲਾਂ ਕਰਕੇ ਗਿਆ ਨਾ, ਜੇ ਤੁਸੀਂ ਕਹੋ ਤੁਹਾਡੀ ਲੜਾਈ ਮੈਂ ਲੜੂ, ਮੈਂ ਨਹੀਂ ਲੜਦਾ, ਨਾ ਤੁਹਾਡੇ ਪਿੰਡ ਮੈਂ ਦੁਬਾਰੇ ਆਵਾਂ। ਹੁਣ ਮਸਲਾ ਤਾਂ ਇਹ ਆ ਵੀ ਲੜਾਈ ਲੜਨੀ ਕੀ ਨਹੀਂ ਪਊ, ਜਿਹਦੇ ਪੁੱਤ ਮਰਦੇ ਆ, ਤੁਹਾਡੇ ਪੁੱਤ ਮਰਦੇ ਆ, ਅਸੀਂ ਤਾਂ ਤੁਹਾਨੂੰ ਇੱਕ ਰਾਹ ਦੱਸਣ ਆਏ ਆ। ਹੁਣ ਮਸਲਾ ਲੜਾਈ ਲੜਨੀ ਕਿਵੇਂ, ਉਹ ਜੁਗਤ ਦੱਸਣ ਆਏ ਆ। ਹੁਣ ਮੈਂ ਉੱਥੇ ਖੜ ਕੇ ਆਖਿਆ, ਮੈਂ ਕਿਹਾ ਭਾਈ ਸਾਹਿਬ ਕਹਿੰਦੇ ਸੀ, ਕਹਿੰਦਾ ਇਹਨਾਂ ਦੇ ਪੈਰ ਬੜੇ ਮਜ਼ਬੂਤ ਆ। ਮੈਂ ਕਿਹਾ ਚੋਰ ਦੇ ਪੈਰ ਹੁੰਦੇ ਆ? ਕਹਿੰਦਾ ਨਹੀਂ। ਮੈਂ ਕਿਹਾ ਫਿਰ ਇਹ ਸਾਰੇ ਚੋਰ ਆ। ਆਪਾਂ ਕਹਿੰਦੇ ਆ ਕਾਨੂੰਨ ਦੇ ਹੱਥ ਬੜੇ ਲੰਬੇ ਆ, ਠੀਕ ਹੈ, ਨਾਲੇ ਲੀਡਰਾਂ ਦੇ ਵੀ ਹੱਥ ਬਹੁਤ ਦੂਰ ਤੱਕ ਨੇ, ਹੱਥ ਬੜੇ ਲੰਬੇ ਆ। ਮੈਂ ਕਿਹਾ ਪੰਜ ਸਾਲਾਂ ਬਾਅਦ ਤੁਹਾਡੇ ਮੂਹਰੇ ਅੜਦੇ ਆ ਕਿ ਨਹੀਂ ਅੜਦੇ? ਨਾ ਇਹਨਾਂ ਦੇ ਹੱਥ ਮਜ਼ਬੂਤ ਆ। ਹੁਣ ਰੌਲਾ ਕੀ ਆ, ਮੇਰੇ ਵਰਗਾ ਮੂਹਰੇ ਲੱਗ ਜਾਂਦਾ, ਜਿਹਨੇ ਇਲੈਕਸ਼ਨ ਲੜਨੀ ਹੁੰਦੀ ਆ ਦੂਜਿਆਂ ਨੂੰ ਮਗਰ ਲਾ ਲੈਂਦਾ, ਜਦੋਂ ਨੇੜੇ ਵਗ ਜਾਂਦੇ ਆ ਮੁੜ ਕੇ ਆਪ ਲੀਚੀ ਮਾਰ ਜਾਂਦਾ, ਖਾਤੇ 'ਚ ਸਿੱਟ ਜਾਂਦਾ। ਸਾਡੇ ਨਾਲ ਹੁਣ ਤੱਕ ਆਹੀ ਹੁੰਦਾ ਤੁਰਿਆ ਆ। ਹੁਣ ਲੜਾਈ ਲੜਨ ਵਾਸਤੇ ਤੁਹਾਨੂੰ ਮੈਂ ਤਾਂ ਹੀ ਕਹਿਣਾ, ਕੁਝ ਤਰੀਕਿਆਂ ਦੀ ਤੁਹਾਡੇ ਨਾਲ ਕੀ ਆ ਗੱਲ ਸਾਂਝੀ ਕਰਾਂਗੇ। ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਸਾਰੇ ਆਪਾਂ ਖੇਤੀਬਾੜੀ ਵਾਲੇ ਬੰਦੇ ਆ, ਆਪਣੇ ਕੋਲੇ ਰੋਜ਼ ਮੂਹਰੇ ਨਾ ਇੱਕ ਐਗਜ਼ਾਮਪਲ ਹੁੰਦੀ ਆ, ਜਦੋਂ ਆਪਾਂ ਵਾਹਣ ਵਾਹੁਣੇ, ਹੁਣ ਵਾਹਾਂਗੇ ਨਾ, ਟਟੀਰੀਆਂ ਫਿਰਦੀਆਂ ਹੁੰਦੀਆਂ ਵਾਹਣ 'ਚ, ਆਂਡੇ ਧਰੇ ਹੁੰਦੇ ਉੱਚੇ ਥਾਂ ਤੇ ਵੱਟ ਤੇ, ਤੇ ਜਦੋਂ ਟਰੈਕਟਰ ਦੀ ਹਲਾਂ ਲੈ ਕੇ ਆਪਾਂ ਨੇੜੇ ਜਾਂਦੇ ਨਾ, ਰੌਲਾ ਪਾਉਂਦੀ ਆ, ਉਹ ਲੜਦੀ ਆ ਸਾਡੇ ਨਾਲ। ਕਾਹਦੀ ਮਾਰੀ ਲੜਦੀ ਆ? ਉਹ ਟਰੈਕਟਰ ਦੇ ਟਾਇਰ ਥੱਲੇ ਆਉਣ ਤੱਕ ਜਾਂਦੀ ਆ। ਕਿਉਂ ਜਾਂਦੀ ਆ ਯਾਰ? ਉਹਦੇ ਕੀ ਆ ਬੱਚੇ ਹੁੰਦੇ ਆ, ਤੇ ਸਾਡੇ ਬੱਚੇ ਕੀ ਆ? ਮੈਂ ਕਹਿਣਾ ਜਿਹੜਾ ਸੇਕ ਚੱਲੀ ਜਾਂਦਾ ਬਚਣਾ ਕਿਸੇ ਦਾ ਨਹੀਂ। ਜਿਹੜੇ ਬੈਠੇ ਆ ਨਾ ਚੰਗੇ ਘਰਾਂ ਦੇ, ਜਿਹੜੇ ਕਹਿੰਦੇ ਆ ਵੀ ਸਾਡਾ ਪੁੱਤ ਚਿੱਟੇ ਤੇ ਨਹੀਂ ਲੱਗਿਆ, ਸੜਕ ਤੇ ਨਿਕਲਦਾ ਕਿ ਨਹੀਂ ਨਿਕਲਦਾ? ਤੇ ਬੇਬੇ ਤੁਸੀਂ ਬੈਠੇ ਹੋ, ਮੈਨੂੰ ਐਂ ਦੱਸ ਦਿਓ, ਤੁਹਾਡੇ ਪੁੱਤ ਕੰਮ ਤੇ ਜਾਂਦੇ ਆ, ਰਾਤ ਬਰਾਤੇ ਜਦੋਂ ਪਾਣੀ ਦੀ ਵਾਰੀ ਤੇ ਜਾਂਦੇ ਆ ਜਾਂ ਕਈ ਵਾਰੀ ਲੇਟ ਹੋ ਜਾਣ, ਮੰਨ ਲਓ ਤਲਵੰਡੀੋਂ ਜਾਂ ਮੌੜੋਂ ਆਉਂਦੇ, ਦਿਲ ਫੜਕ ਫੜਕ ਵੱਜਦਾ ਕਿ ਨਹੀਂ ਵੱਜਦਾ ਵੀ ਸੁੱਖੀ ਸਾਂਦੀ ਘਰੇ ਆ ਜੀ? ਸੱਤ ਵਜੇ ਤੋਂ ਬਾਅਦ ਮੋਟਰਸਾਈਕਲ ਤੇ ਜਾਣ ਦਾ ਹੱਜ ਹੀ ਨਹੀਂ ਰਿਹਾ ਪਿੰਡਾਂ 'ਚੋਂ। ਆਪਣੇ ਪਿੰਡ 'ਚੋਂ ਦੇਖ ਲਓ, ਜਾਣ ਨੂੰ ਜੀ ਕਰਦਾ, ਡਰ ਲੱਗਦਾ ਯਾਰ। ਹੁਣ ਇਹ ਡਰ ਦੇ ਵਿੱਚੋਂ ਕੀ ਆ ਨਿਕਲਣ ਵਾਸਤੇ ਗੁਰਬਾਣੀ ਨੇ ਰਾਹ ਦਿੱਤਾ, ਉਹ ਰਾਹ ਮੰਨ ਲਓ। ਗੁਰੂ ਕੀ ਕਹਿੰਦਾ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਗੁਰੂ ਕਹਿੰਦਾ ਇਕੱਠੇ ਹੋ ਜਾਓ, ਜੇ ਦੁਬਿਧਾ ਚੋਂ ਨਿਕਲਣਾ ਸਭ ਤੋਂ ਵੱਡੀ ਸੰਗਤ ਹੁੰਦੀ ਆ। ਆਪਾਂ ਪੁਲਿਸ ਮੁਲਾਜ਼ਮਾਂ ਨਾਲ ਇਕੱਲਿਆਂ ਨਾਲ ਲੜਦੇ ਆ, ਮੈਂ ਪਹਿਲਾਂ ਵੀ ਬਾਈ ਨੇ ਵੀ ਗੱਲ ਕੀਤੀ ਆ, ਪੁਲਿਸ ਮੁਲਾਜ਼ਮ ਜਿੰਨਾ ਦੁੱਖ ਭੋਗਦੇ ਆ। ਮੈਂ ਛੋਟੀ ਜੀ ਗੱਲ ਦੱਸ ਦਿੰਦਾ, ਮਾਨਸਾ ਦੇ ਵਿੱਚ ਇੱਕੋ ਏਰੀਏ ਦੇ ਵਿੱਚ ਨਾ ਨਾਲ ਨਾਲ ਚਾਰ ਘਰਾਂ ਦੇ ਪੁੱਤ ਚਿੱਟੇ ਨਾਲ ਹੀ ਤੁਰ ਗਏ। ਕਿੰਨਾਂ ਦੇ? ਪੁਲਿਸ ਵਾਲਿਆਂ ਦੇ। ਸਭ ਤੋਂ ਵੱਡਾ ਨਸ਼ੇ ਦਾ ਕਾਰਨ ਕੀ ਆ? ਸਾਨੂੰ ਆਪਦੇ ਜਵਾਕਾਂ ਦੀ ਪਰਵਰਿਸ਼ ਕਰਨੀ ਨਹੀਂ ਆਈ। ਤੇ ਪੁਲਿਸ ਵਾਲੇ ਪਰਵਰਿਸ਼ ਕੀ ਕਰਨਾ? ਭਰਾ ਖੜਿਆ ਸਾਡੇ ਪੁਲਿਸ ਵਾਲੇ ਵੀਰ, ਇਹਨਾਂ ਦੇ ਜਵਾਕ ਵੀ ਹੋਣਗੇ, ਆਪਦੇ ਜਵਾਕ ਨੂੰ ਟਾਈਮ ਦੱਸ ਦਿਓ ਕੀ ਦੇ ਦੇਣਗੇ ਯਾਰ। ਇਹ ਚੌਵੀ ਘੰਟੇ ਡਿਊਟੀ ਆ ਪੁਲਿਸ ਦੀ, ਸਾਰੀ ਕੀ ਆ ਦਿਹਾੜੀ ਚੌਵੀ ਘੰਟੇ 'ਚ ਬਾਹ ਮਾੜੇ ਬੰਦੇ ਨਾਲ ਪੈਣਾ। ਆਪਾਂ ਕਹਿੰਦੇ ਨਾ ਵੀ ਸੰਗਤ ਚੰਗੀ ਰੱਖ ਲਓ ਤਾਂ ਬੰਦਾ ਬਾਜੂ, ਨਹੀਂ ਤਾਂ ਸੰਗਤ ਹੀ ਮਾੜੀ ਆ, ਸਾਰੀ ਦਿਹਾੜੀ ਕ੍ਰਿਮੀਨਲ ਬੰਦਿਆਂ ਦੇ ਵਿੱਚ ਵਿਚਰਦੇ ਆ, ਤਾਂ ਸਲਿੱਪ ਕਰ ਜਾਂਦੇ ਆ ਬੰਦੇ, ਠੀਕ ਹੈ ਨਾ। ਸੋਚਦੇ ਕੀ ਆ ਵੀ ਪੁੱਤ ਨੂੰ ਪੜ੍ਹਾ ਲਈਏ, ਪੁੱਤ ਨੂੰ ਚੰਗੇ ਕਾਲਜ 'ਚ ਪੜ੍ਹਾ ਲਾਂਗੇ, ਪੈਸੇ ਜੋੜ ਲਾਂਗੇ, ਪਰ ਜਦੋਂ ਪੈਂਦੀ ਆ ਪੁਲਿਸ ਵਾਲਿਆਂ ਤੇ ਪੈਂਦੀ ਨਹੀਂ। ਭੁਗਤਦੇ ਸਾਰੇ ਆ, ਇਹ ਸਾਡੇ ਨਾਲੋਂ ਵੀ ਵੱਧ ਭੁਗਤਦੇ, ਕਿਉਂਕਿ ਜਵਾਕਾਂ ਨੂੰ ਟਾਈਮ ਦੇਣ ਨੂੰ ਵੀ ਵਿਚਾਰਿਆਂ ਕੋਲੇ ਟਾਈਮ ਹੈ ਨਹੀਂ।
ਪਰ ਕੱਲਾ ਲਾਂਭਾ ਇਹਨਾਂ ਨੂੰ ਦੇਈ ਜਾਂਦੇ ਆ। ਮੈਂ ਤਾਂ ਹੀ ਤੁਹਾਨੂੰ ਕਹਿਣਾ, ਹੁਣ ਮੈਂ ਕੁਛ ਕੁ ਗੱਲਾਂ ਕਰਦਾ, ਤੁਹਾਨੂੰ ਮੈਂ ਇੱਕ ਹੀ ਪੁੱਛਦਾ ਵੀ ਤੁਹਾਨੂੰ ਯਕੀਨ ਹੈਗਾ ਵੀ ਕਿ ਸਰਕਾਰ ਚਿੱਟਾ ਬੰਦ ਕਰ ਦੂ? ਬਾਂਹ ਖੜੀ ਕਰਕੇ ਦੱਸ ਦਿਓ, ਜਿਹਨੂੰ ਯਕੀਨ ਆ ਉਹ ਬਾਂਹ ਖੜੀ ਕਰਿਓ। ਨਹੀਂ ਯਕੀਨ? ਪੁਲਿਸ ਨੂੰ ਕਿਸੇ ਤੇ ਯਕੀਨ ਆ? ਪੁਲਿਸ ਤੇ ਵੀ ਪੁਲਿਸ ਮਾ ਕੇ ਚਿੱਟਾ ਬੰਦ ਕਰ ਦੂ? ਨਹੀਂ ਹੈਗਾ। ਆਪਦੇ ਆਪ ਤੇ ਯਕੀਨ ਹੈਗਾ? ਆਪਦੇ ਆਪ ਤੇ ਵੀ ਯਕੀਨ ਹੈ ਨਹੀਂ। ਮਸਲਾ ਇੱਥੇ ਆ, ਜਿੱਦੇ ਆਪਦੇ ਆਪ ਤੇ ਯਕੀਨ ਹੋ ਗਿਆ ਨਾ, ਤੁਸੀਂ ਮਾਲਕ ਹੋ, ਇਹ ਸਾਰੇ ਨੌਕਰ ਆ, ਮੈਂ ਵੀ ਨੌਕਰ ਆ, ਸਾਨੂੰ ਤਨਖਾਹ ਮਿਲਦੀ ਆ ਬੇਬੇ, ਤੁਸੀਂ ਦਿੰਦੇ ਹੋ। ਤੜਕੇ ਉੱਠ ਕੇ ਕੀ ਆ, ਚਾਹ ਧਰਦੇ ਹੋ, ਚ ਖੰਡ ਪੱਤੀ ਪੈਂਦੀ ਆ, ਸੀਖਾਂ ਲਈ ਡੱਬੀ ਬਾਲਦੇ ਹੋ, ਕੱਲੀ ਕੱਲੀ ਚੀਜ਼ ਤੇ ਟੈਕਸ ਆ, ਜਿਹ ਚੋਂ ਤਨਖਾਹ ਡੀਆਈਜੀ ਨੂੰ ਵੀ ਮਿਲਦੀ ਆ, ਮੈਨੂੰ ਵੀ ਮਿਲਦੀ ਆ। ਤੇ ਉਹ ਤਨਖਾਹ ਨਾਲ ਅਸੀਂ ਕਰਨਾ ਕੀ ਹੁੰਦਾ? ਤੁਹਾਡੀ ਚੌਂਕੀਦਾਰੀ ਕਰਨੀ ਹੁੰਦੀ ਆ। ਹੁਣ ਬਾਹਲੇ ਕਹਿਣਗੇ ਚੌਂਕੀਦਾਰ ਚੋਰ ਆ ਜੀ, ਸਾਡੀ ਕੁੱਤੀ ਵੀ ਚੋਰਾਂ ਨਾਲ ਰਲ ਗਈ ਕਹਿਣਗੇ ਜੀ, ਜਿਹਨੇ ਰਾਖੀ ਕਰਨੀ ਸੀ ਉਹ ਵੀ ਚੋਰਾਂ ਨਾਲ ਰਲ ਗਿਆ। ਫਿਰ ਹੱਲ ਕੀ ਆ ਭਾਈ? ਤੁਹਾਡੇ ਘਰੇ ਚੋਰ ਆ ਗਿਆ, ਚੋਰ ਜਦੋਂ ਚੋਰੀ ਕਰਨ ਆਉਂਦਾ ਤੁਸੀਂ ਜਾਗਦੇ ਪਏ ਹੋ, ਪਹਿਲੀ ਗੱਲ ਤਾਂ ਚੋਰ ਚੋਰੀ ਕਰ ਜੂ? ਅਸੀਂ ਸੁੱਤੇ ਪਏ ਆ ਜਿੰਨੇ ਬੈਠੇ ਆ। ਦੂਜੀ ਗੱਲ, ਜੇ ਜਾਗਦੇ ਹੋਈਏ ਫਿਰ ਕਰਨਾ ਕੀ ਹੁੰਦਾ? ਜਿਹਦਾ ਜਾਣ ਕੇ ਅੱਖਾਂ ਬੰਦ ਕਰਕੇ ਪਏ ਰਹੋਗੇ ਤਾਂ ਚੋਰ ਚੋਰੀ ਕਰਕੇ ਜਾਊਗਾ। ਤਾਂ ਉੱਥੇ ਹੱਲ ਕੀ ਹੁੰਦਾ? ਚੋਰ ਦਾ ਇੱਕੋ ਹੀ ਹੱਲ ਆ, ਫਿਰ ਰੌਲਾ ਪਾਉਣਾ ਪੈਂਦਾ। ਤੁਸੀਂ ਚੜ੍ਹ ਕੇ ਕੋਠੇ ਤੇ ਰੌਲਾ ਪਾਉਣ ਲੱਗ ਜਾਓ, ਚੋਰ ਆਪੇ ਹੀ ਭਾਜੂ। ਹੁਣ ਮਸਲਾ ਇਹ ਆ ਵੀ ਇਹ ਤਾਂ ਗੂੰਗੇ ਉੱਠ ਬਣੇ ਬੈਠੇ ਆ, ਬੋਲਦੇ ਨਹੀਂ ਯਾਰ। ਜਿੰਨੇ ਮੋਹਤਬਰ ਬੈਠੇ ਆ, ਬਾਈ ਕਹਿ ਕੇ ਗਿਆ ਮੇਜਰ ਪਹਿਲਾਂ, ਮੋਹਤਬਰ ਦਾ ਕੰਮ ਕੀ ਹੁੰਦਾ? ਮੋਹਤਬਰ ਚੁਣਦੇ ਕਾਹਦੇ ਵਾਸਤੇ ਆ ਬੇਬੇ? ਤੁਸੀਂ ਵੋਟਾਂ ਪਾਉਣੀਆਂ ਸਾਰੀਆਂ, ਵੋਟਾਂ ਕਾਹਦੇ ਮਾਰੇ ਪਾਉਣੇ ਆ? ਧੀਆਂ ਪੁੱਤਾਂ ਦੀ ਹਿਫਾਜ਼ਤ ਵਾਸਤੇ ਇੱਕ ਬੰਦਾ ਚੁਣਦੇ ਹੋ ਵੀ ਉਹ ਤੁਹਾਡੀ ਕੀ ਆ ਬਚਤ ਕਰੂਗਾ, ਉਹ ਤੁਹਾਡੇ ਵਾਸਤੇ ਲੜੂਗਾ। ਪਰ ਜ਼ਿਆਦਾਤਰ ਸਾਡੇ ਕੀ ਆ, ਸੱਤਰ ਸਾਲਾਂ ਤੋਂ ਦੇਖਿਆ, ਜਿਹੜੇ ਚੁਣ ਲੈਂਦੇ ਆ ਉਹੀ ਜਾ ਕੇ ਕੀ ਆ ਦਲਾਲ ਬਣ ਜਾਂਦੇ ਆ, ਗਧਿਆਂ ਤੇ ਚੜਾਉਣ ਲੱਗ ਜਾਂਦੇ ਆ। ਫਿਰ ਅਸੀਂ ਕਿੱਧਰ ਜਾਈਏ? ਤੇ ਮਸਲਾ ਕੀ ਆ, ਸਿਆਣੇ ਹੋਣਾ ਪਊ। ਗੁਰੂ ਨੇ ਮੱਤ ਦਿੱਤੀ ਆ ਤੁਹਾਨੂੰ। ਹੁਣ ਇਹ ਸਾਰੇ 'ਚ ਫਸੇ ਕਿਉਂ ਬੈਠੇ ਆ? ਉਹਦਾ ਕੀ ਆ, ਗੁਰਬਾਣੀ ਨੇ ਕਾਰਨ ਦੱਸਿਆ। ਗੁਰਬਾਣੀ ਕਹਿੰਦੀ ਬਲ ਛੁੱਟ ਕਿਉ ਬੰਧਨ ਪਰੈ ਕਛੂ ਨਾ ਹੋਤ ਪਾਏ। ਗੁਰੂ ਕਹਿੰਦਾ ਜਦੋਂ ਜ਼ੋਰ ਲਾਉਣੋਂ ਹਟ ਜਾਂਦੇ ਆ ਨਾ, ਬੰਧਨ ਉਦੋਂ ਪੈਂਦੇ ਆ। ਤੇ ਉਹਦਾ ਹੱਲ ਵੀ ਗੁਰਬਾਣੀ ਦਿੰਦੀ ਆ। ਗੁਰੂ ਕੀ ਕਹਿੰਦਾ? ਕਹਿੰਦਾ ਬਲ ਹੋਆ ਬੰਧਨ ਛੁਟੈ ਸਭ ਕੁਝ ਹੋਤ ਪਾਏ, ਕਹੋ ਨਾਨਕ ਸਭ ਕੁਝ ਤੁਮਰੇ ਹੱਥ ਮੇ ਤੁਮ ਹੀ ਹੋਤ ਸਹਾਏ। ਤਾਕਤ ਤੁਹਾਡੇ ਕੋਲੇ ਆ ਜਿਹੜੇ ਬੈਠੇ ਹੋ ਯਾਰ। ਹੁਣ ਰੌਲਾ ਕੀ ਆ, ਸਾਡੇ ਕਈ ਬੰਦੇ, ਬਾਈ ਨੇ ਗੱਲ ਕੀਤੀ ਕੁਰਸੀਆਂ ਕਿਉਂ ਨਹੀਂ ਲਾਉਂਦੇ। ਹੁਣ ਬਾਹਲੇ ਬੰਦੇ ਤਾਂ ਆ ਕੇ ਇੱਥੇ ਵੀ ਕੁਝ ਬੰਦੇ ਆ ਕੇ ਕੁਰਸੀਆਂ ਦੇਖਦੇ ਹੋਣਗੇ ਵੀ ਕੁਰਸੀ ਹੈਗੀ ਲੱਗੀ ਯਾਰ ਬੈਠਣ ਨੂੰ। ਮਸਲਾ ਕੀ ਆ, ਕੁਰਸੀਆਂ ਨੇ ਤਾਂ ਮਰਵਾ ਕੇ ਧਰਤੇ। ਹੁਣ ਕਈ ਬੰਦੇ ਕੀ ਆ ਮੈਨੂੰ ਕਹਿ ਦਿੰਦੇ ਆ, ਥੋੜਾ ਸਖਤ ਬੋਲਿਆ ਜਾਂਦਾ ਕਿਤੇ। ਮੈਂ ਕਿ ਐਸਐਸਪੀ ਮਾਨਸਾ ਬੈਠੇ ਸੀ, ਕਿਤੇ ਗੱਲਾਂ ਚੱਲ ਪਈਆਂ, ਸਟੇਜ ਤੇ ਗੱਲਾਂ ਕਰੀ ਜਾਂਦੇ ਸੀ, ਤਾਂ ਮੈਂ ਉੱਥੇ ਗੱਲ ਕਹਿਤੀ, ਮੈਂ ਕਿਹਾ ਵੀ ਬਾਬੇ ਨਾਨਕ ਨੇ ਨਾ ਉਹਨਾਂ ਟਾਈਮਾਂ 'ਚ ਸੱਚ ਬੋਲਿਆ ਸੀ, ਅਸੀਂ ਸੱਚ ਨਹੀਂ ਬੋਲਦੇ। ਅਸੀਂ ਕਿਉਂ ਨਹੀਂ ਬੋਲਦੇ? ਡਰਦੇ ਆ। ਪਰ ਸਾਡਾ ਬਾਬਾ ਨਾਨਕ ਉਹਨਾਂ ਵੇਲਿਆਂ 'ਚ ਬੋਲਦਾ ਸੀ ਜਦੋਂ ਕੀ ਆ ਸਿਆਸਤ ਦੇ ਖਿਲਾਫ ਬੋਲਣ ਵਾਲੇ ਦਾ ਸਾਰਾ ਟੱਬਰ ਚੱਕ ਕੇ ਕੋਹਲੂ ਵਿੱਚ ਦੀ ਟਪਾ ਦਿੰਦੇ ਸੀ, ਪਰ ਬਾਬਾ ਨਾਨਕ ਬੋਲਿਆ ਸੀ ਯਾਰ। ਮੈਂ ਕਿਹਾ ਅੱਜ ਬੋਲਦੇ ਨਹੀਂ। ਬਾਬੇ ਨਾਨਕ ਨੇ ਉਦੋਂ ਕਿਹਾ ਸੀ, ਕਹਿੰਦਾ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਕਹਿੰਦਾ ਰਾਜੇ ਕੀ ਆ, ਸ਼ੇਰ ਨੇ। ਅੱਜ ਦੇ ਸਿਆਸਤ ਨਾਲ ਆਪਦੇ ਆਪ ਨੂੰ ਸ਼ੇਰ ਸਮਝੀ ਬੈਠੇ ਆ, ਮੰਨ ਲੈਨੇ ਆ ਸ਼ੇਰ ਆ। ਤੇ ਦੂਜੇ ਨੰਬਰ ਤੇ ਕੀ ਆ ਜਾਂਦੇ ਆ, ਉਦੋਂ ਬਾਅਦ ਰਾਜੇ ਸ਼ੀਂਹ ਮੁਕੱਦਮ ਕੁੱਤੇ, ਮੁਕੱਦਮ ਕੀ ਅਹਿਲਕਾਰ ਹੁੰਦੇ ਆ, ਜਿਹੜੇ ਮੁਲਾਜ਼ਮ ਅਸੀਂ ਅਹਿਲਕਾਰ ਆ। ਮੈਂ ਕਹਿੰਦਾ ਵੀ ਮੁਲਾਜ਼ਮਾਂ ਚੋਂ ਸਾਰੇ ਨਹੀਂ, ਪਰ ਕੁਝ ਬੰਦੇ ਕੀ ਆ ਅਹਿਲਕਾਰ ਜਿਹੜੇ ਹੈਗੇ ਮੁਕੱਦਮ ਕੁੱਤੇ ਬਣ ਗਏ। ਹੁਣ ਰੌਲਾ ਕੀ ਆ, ਰਾਜੇ ਸ਼ੀਂਹ ਆ, ਮੁਕੱਦਮ ਕੁੱਤੇ ਆ। ਹੁਣ ਆਪਾਂ ਨੂੰ ਕੀ ਆ, ਜਾਗਣਾ ਪਊ, ਆਪਾਂ ਸੁੱਤੇ ਪਏ ਆ। ਇੰਨੀ ਗੱਲ ਮੈਂ ਕੀਤੀ ਤੇ ਐਸਐਸਪੀ ਸਾਹਿਬ ਨੇ ਗੁੱਸਾ ਕੀਤਾ ਤੇ ਜਾ ਕੇ ਮੇਰੇ ਕਿਸੇ ਮਿੱਤਰ ਨੂੰ, ਪੱਤਰਕਾਰ ਸੀਗਾ, ਐਡੀਟਰ ਸੀ ਕਿਸੇ ਅਖਬਾਰ ਦਾ, ਉਹਨੂੰ ਕਹਿੰਦਾ ਤੇਰੇ ਮਿੱਤਰ ਨੇ ਯਾਰ ਮਾੜੀ ਕੀਤੀ। ਕਹਿੰਦਾ ਜੀ ਕੀ ਕੀਤੀ? ਕਹਿੰਦਾ ਉਹਨੇ ਆਹ ਗੱਲ ਆਖੀ, ਕਹਿੰਦਾ ਕਹਿੰਦਾ ਮੁਕੱਦਮ ਆਈਪੀਐਸ ਆਈਐਸ ਹੁੰਦੇ ਆ ਜੀ, ਉਹ ਵੀ ਕੁੱਤੇ ਹੋ ਗਏ। ਕਹਿੰਦਾ ਜੀ ਇਹ ਗੱਲ ਨਹੀਂ ਕਹੀ ਹੋਣੀ, ਕੋਈ ਢੰਗ ਨਾਲ ਗੱਲ ਕਹੀ ਹੋਊ। ਉਹ ਕਹਿੰਦਾ ਕਿਹਾ ਸੀ। ਕਹਿੰਦਾ ਫਿਰ ਜੇ ਤਾਂ ਤੁਸੀਂ ਕੁੱਤੇ ਹੋ ਫਿਰ ਤਾਂ ਤੁਹਾਨੂੰ ਮਹਿਸੂਸ ਹੋਵੇ, ਜੇ ਨਹੀਂ ਹੈਗੇ ਫਿਰ ਤੁਹਾਨੂੰ ਮਹਿਸੂਸ ਹੀ ਨਹੀਂ ਹੋਣਾ ਚਾਹੀਦਾ। ਜਿਹੜਾ ਸਹੀ ਅਫਸਰ ਆ, ਜਿਹੜਾ ਕੰਮ ਕਰਦਾ, ਉਹ ਬੰਦੇ ਨੂੰ ਆਪਦਾ ਪਤਾ ਤੇ ਉਹਨੂੰ ਇਹ ਵੀ ਪਤਾ ਵੀ ਮੇਰੇ ਨਾਲ ਦਾ ਬੈਠਾ ਅਫਸਰ ਕੀ ਕਰਦਾ। ਯਾਰ ਮੁਲਾਜ਼ਮਾਂ ਨੇ ਜੇ ਸਾਡਾ ਮੁਲਕ ਵਿਕਿਆ, ਸਿਆਸਤਦਾਨਾਂ ਨਹੀਂ ਵੇਚਿਆ, ਕਲਰਕਾਂ ਨੇ ਵੇਚਿਆ। ਕਲਰਕਾਂ ਦਾ ਧਰਨਾ ਲੱਗੇ ਤੇ ਮੈਂ ਜਾ ਕੇ ਬਠਿੰਡੇ ਖੜਾ ਸੀ ਤੇ ਰੌਲਾ ਪਾਈ ਜਾਂਦੇ ਸੀ। ਇੱਕ ਤੁਹਾਡੇ ਵਰਗਾ ਜ਼ਿਮੀਂਦਾਰ ਭਰਾ ਆ ਕੇ ਜ਼ਮੀਨ ਦੇ ਨੰਬਰ ਲੈਣ ਆਇਆ, ਕਹਿੰਦੇ ਜੀ ਸਟ੍ਰਾਈਕ ਆ, ਸਾਡੀ ਤਨਖਾਹ ਨਹੀਂ ਵਧਾਉਂਦੇ। ਤੇ ਕੋਲ ਦੀ ਗਾਲਾਂ ਦੇ ਕੇ ਟੱਪ ਗਿਆ ਬੰਦਾ ਜਿਹੜਾ ਨੰਬਰ ਲਹਾਉਣ ਆਇਆ ਸੀ। ਤੇ ਮੈਨੂੰ ਮਾਈਕ ਦਿੱਤਾ, ਮੈਨੂੰ ਕਹਿੰਦੇ ਵੀ ਤੂੰ ਵੀ ਧਰਨੇ ਤੇ ਬੈਠਾ, ਇੱਥੇ ਆ ਕੇ ਸਾਡੇ ਨਾਲ ਬੋਲ। ਮੈਂ ਕਿਹਾ ਵੀ ਉਹ ਬੰਦਾ ਤੁਰਿਆ ਜਾਂਦਾ, ਤੁਹਾਨੂੰ ਗਾਲ ਕੱਢ ਕੇ ਗਿਆ ਮਾਵਾਂ ਭੈਣਾਂ ਦੀਆਂ। ਕਹਿੰਦੇ ਜੀ ਕਿਉਂ ਕੱਢ ਕੇ ਗਿਆ? ਮੈਂ ਕਿਹਾ ਤੁਸੀਂ ਇਹਨਾਂ ਦੇ ਸਕੇ ਨਹੀਂ ਹੋਏ, ਤਨਖਾਹ ਤੁਹਾਨੂੰ ਇਹ ਦਿੰਦਾ, ਜਿਹੜੀ ਤਨਖਾਹ ਵਧਾਉਣ ਦੀ ਗੱਲ ਕਰਦੇ ਹੋ ਟੈਕਸ ਉਹ ਦਿੰਦਾ। ਅਸੀਂ ਕਿਹੜਾ ਯਾਰ ਘਪਲਾ ਜਿਹੜਾ ਕਲਰਕ ਤੋਂ ਬਿਨਾਂ ਹੋ ਜੂ, ਮੈਨੂੰ ਇਹ ਦੱਸ ਦਿਓ। ਜ਼ਮੀਰ ਤਾਂ ਅਫਸਰਾਂ ਦੇ ਵੀ ਵਿਕੇ ਆ, ਪਰ ਵਿਕੇ ਤਾਂ ਕਿਉਂਕਿ ਤੁਸੀਂ ਸੁੱਤੇ ਪਏ ਹੋ। ਤੁਸੀਂ ਜਾਗ ਜੋ, ਛਿੱਤਰ ਕਰੜਾ ਕਰ ਲਓ। ਸਰਪੰਚ ਹੁੰਦਾ ਸੀ ਪਹਿਲਾਂ ਪੁਰਾਣੇ ਸਮਿਆਂ 'ਚ, ਉਹ ਪਿੰਡ ਦਾ ਸਰਪੰਚ ਹੁੰਦਾ ਸੀ। ਹੁਣ ਸਰਪੰਚ ਅਕਾਲੀ ਹੋਊ ਜਾਂ ਕਾਂਗਰਸੀ ਹੋਊ, ਤੀਜੇ ਝਾੜੂ ਵਾਲੇ ਆ ਗਏ ਉਹਨਾਂ ਦਾ ਹੋਊ ਭਾਈ। ਹੁਣ ਮਸਲਾ ਤਾਂ ਇਹੀ ਆ ਵੀ ਸਰਪੰਚ ਪਿੰਡ ਦਾ ਨਹੀਂ ਹੁੰਦਾ, ਉਹ ਕਿਸੇ ਪਾਰਟੀ ਦਾ ਹੁੰਦਾ, ਕਿਉਂਕਿ ਟਿਕਟ ਕੋਈ ਪਾਰਟੀ ਦਿੰਦੀ ਆ ਉਹਨੂੰ। ਆਪਾਂ ਤਾਂ ਨਹੀਂ ਨਾ ਚੁਣਦੇ, ਆਪਾਂ ਤਾਂ ਬੇਹਾ ਚੁਣ ਲੈਂਦੇ, ਜਿਹਨੂੰ ਪਹਿਲਾਂ ਕੋਈ ਚੁਣ ਲਿਆ ਸੀ ਤਾਂ ਉਹਨੂੰ ਚੁਣ ਲੈਂਦੇ ਆ। ਮਸਲਾ ਤਾਂ ਇਹ ਵੀ ਜਿੱਦੇ ਜਿਹੜੇ ਪਿੰਡਾਂ 'ਚ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਵੇ ਤੇ ਲੋਕ ਛਿੱਤਰ ਕਰੜਾ ਕਰ ਲੈਣ, ਪੁਲਿਸ ਦੀ ਵੀ ਕੀ ਆ, ਮੈਂ ਕਹਿਣਾ ਵੀ ਹਿੰਮਤ ਨਹੀਂ। ਨੱਬੇ ਪਰਸੈਂਟ ਰੌਲੇ ਰਾਜਸਥਾਨ 'ਚ ਅੱਜ ਵੀ ਪੰਚਾਇਤਾਂ ਨਿਬੇੜ ਲੈਂਦੀਆਂ ਨੇ, ਪਰ ਸਾਡੇ ਦਾ ਮੋਹਤਬਰ ਵੀ ਜਾ ਜਾ ਕੇ ਉੱਥੇ ਕੀ ਆ ਥਾਣਿਆਂ 'ਚ ਜਾ ਕੇ ਕਮਿਸ਼ਨ ਖਾਣਾ ਸੌਖਾ ਹੋ ਜਾਂਦਾ, ਬਾਇਆ ਕਿਸੇ ਪੁਲਿਸ ਮੁਲਾਜ਼ਮ ਦੇ। ਖਾਂਦੇ ਆ ਕਿ ਨਹੀਂ ਖਾਂਦੇ ਬਈ? ਉੱਥੇ ਜਾ ਕੇ ਨਿਬੜ ਜਾਂਦਾ, ਪੰਚਾਇਤ 'ਚ ਨਿਬੜਦਾ ਨਹੀਂ ਆਪਦੀ 'ਚ, ਅਖੀਰ ਨੂੰ ਨਿਬੜਦਾ ਹੀ ਹੁੰਦਾ ਰੌਲਾ। ਕਤਲ ਕੇਸ ਵੀ ਨਿਬੜ ਜਾਂਦੇ ਆ, ਪਰ ਸਾਨੂੰ ਕੀ ਆ, ਜਿੰਨਾ ਚਿਰ ਢੂਈ ਕਟਾ ਕੇ ਨਹੀਂ ਆਉਂਦਾ ਓਨਾ ਚਿਰ ਸਬਰ ਨਹੀਂ ਆਉਂਦਾ। ਤੇ ਕਟਾਉਂਦੇ ਕੌਣ ਆ? ਸਾਡੇ ਉਹੀ ਕਟਾਉਂਦੇ ਆ ਜਿਹੜੇ ਸਾਨੂੰ ਗਧਿਆਂ ਤੇ ਚੜਾਉਂਦੇ ਆ, ਦਲਾਲ ਨੇ ਜਿਹੜੇ। ਇਸ ਕਰਕੇ ਦਲਾਲਾਂ ਨੂੰ ਸ਼ਨਾਖਤ ਕਰਕੇ ਉਹਨਾਂ ਨੂੰ ਪਹਿਲਾਂ ਪਾਸੇ ਕਰੋ। ਯਾਰ ਜਦੋਂ ਮਾੜੇ ਬੰਦੇ ਨੂੰ ਅਸੀਂ ਇੱਜ਼ਤ ਦੇਣ ਨੂੰ ਨਹੀਂ ਹਟਦੇ, ਉਹ ਮਾੜੇ ਕੰਮ ਕਰਨ ਨੂੰ ਬੰਦ ਕਿਵੇਂ ਕਰੂ, ਪਹਿਲਾਂ ਇਹ ਦੱਸੋ। ਤੁਹਾਡੇ ਪਿੰਡ 'ਚ ਨਸ਼ਾ ਵੇਚਣ ਵਾਲੇ ਤੁਸੀਂ ਬੰਦੇ ਜਾਣਦੇ ਨੂੰ ਵਿਆਹ ਸ਼ਾਦੀਆਂ ਦੇ ਕਾਰਡ ਦਿੰਦੇ ਹੋ ਕਿ ਨਹੀਂ ਦਿੰਦੇ, ਇਹ ਦੱਸ ਦਿਓ। ਜਿੰਨੇ ਕੁ ਬੈਠੇ ਹੋ ਇੰਨੀ ਪ੍ਰਣ ਕਰ ਲਓ ਯਾਰ ਵੀ ਤੁਸੀਂ ਨਸ਼ੇ ਵਾਲੇ ਨੂੰ ਜਾਂ ਮਾੜੇ ਬੰਦੇ ਨੂੰ ਜਿਹੜਾ ਮਾੜੇ ਦੀ ਜ਼ਮਾਨਤ ਕਰਾਉਂਦਾ ਉਹਨੂੰ ਤੁਸੀਂ ਆਪਦੇ ਫੰਕਸ਼ਨ 'ਚ ਨਹੀਂ ਸੱਦਣਾ। ਸੋਸ਼ਲ ਬਾਈਕਾਟ ਹੀ ਕਰਦੇ ਹੋ, ਬਹੁਤ ਵੱਡੀ ਚੀਜ਼ ਆ।
ਸਾਡੇ ਪਿੰਡ 'ਚ ਅਸੀਂ ਬਾਈਕਾਟ ਕਰਵਾਇਆ ਸੀ, ਡੀਐਸਪੀ ਸਾਹਿਬ ਚੰਗੇ ਆ ਗਏ, ਬਹੁਤ ਇਮਾਨਦਾਰ ਬੰਦੇ ਬੈਠੇ ਆ। ਜਿੰਨੇ ਅਸੀਂ ਮਾੜੇ ਆ ਨਾ, ਪੁਲਿਸ 'ਚ ਕੀ ਆ, ਉਦੋਂ ਪਰਸੈਂਟੇਜ ਘੱਟ ਮਾੜਿਆਂ ਦੀ ਨਿਕਲੂਗੀ। ਸਾਡੇ ਚੋਂ ਵੱਧ ਮਾੜੇ ਆ, ਨਸ਼ਾ ਵੇਚਣ ਵਾਲੇ ਅਸੀਂ, ਬਕਾਉਣ ਵਾਲੇ ਸਾਡੇ, ਛਡਾਉਣ ਵਾਲੇ ਸਾਡੇ, ਮਾੜੀ ਪੁਲਿਸ ਅਸੀਂ ਕਹਿ ਦਿੰਦੇ ਆ ਯਾਰ। ਹੁਣ ਮਸਲਾ ਉੱਥੇ ਹੀ ਆ ਸੀ, ਉਹਨਾਂ ਨੂੰ ਇੱਕ ਗੱਲ ਕਹੀ, ਮੈਂ ਕਿਹਾ ਵੀ ਤੁਸੀਂ ਚਿੱਟੇ ਵਾਲਿਆਂ ਨੂੰ ਇੱਕ ਵਾਰਨਿੰਗ ਦੇ ਦਿਓ ਤੇ ਉਦੋਂ ਬਾਅਦ ਦੋ ਦਿਨਾਂ ਬਾਅਦ ਸਾਰੇ ਚੱਕ ਕੇ ਲਿਆ ਕੇ ਥਾਣੇ ਦੇ ਬਾਹਰ ਲਾਈਨ ਲਾ ਕੇ ਬਿਠਾ ਲਿਆ ਕਰੋ, ਤੇ ਜਿਹਦੀ ਕੋਈ ਕੀ ਆ ਪਿੰਡ ਦਾ ਮੋਹਤਬਰ ਆ ਕੇ ਜ਼ਿੰਮੇਵਾਰੀ ਲੈ ਲੈ, ਉਹਨੂੰ ਕਹਦਿਆ ਕਰੋ ਜਾ ਨਹੀਂ ਤੜਕੇ ਤੋਂ ਲੈ ਕੇ ਆਥਣ ਤੱਕ ਇੱਥੇ ਬਿਠਾ ਕੇ ਮੋੜ ਦਿਆ ਕਰੋ, ਪੈਰੀ ਪਰ ਬਿਠਾਇਆ ਕਰੋ ਇੱਥੇ। ਹੁਣ ਰੌਲਾ ਕੀ ਆ ਵੀ ਸਾਡੇ ਵਿੱਚ ਘੜੰਮ ਚੌਧਰੀ ਵਗ ਜਾਂਦੇ ਆ, ਪਤਾ ਤਾਂ ਲੱਗੇ ਕੌਣ ਛਡਾਉਂਦਾ। ਤਾਂ ਜਦੋਂ ਕੀ ਆ, ਮੈਂ ਕਹਿਣਾ ਵੀ ਉਹਨਾਂ ਨੂੰ ਜੇਲ੍ਹ ਭੇਜਣਾ ਵੀ ਕੋਈ ਹੱਲ ਨਹੀਂ ਹੈ ਯਾਰ। ਇੱਕ ਇੱਕ ਦੋ ਦੋ ਗ੍ਰਾਮ ਵਾਲੇ ਸਾਡੇ ਜਵਾਕ ਪੀਣ ਤੇ ਲਾ ਤੇ ਵੱਡਿਆਂ ਨੇ, ਉਹਨਾਂ ਨੂੰ ਤੁਸੀਂ ਜੇਲ੍ਹ ਭੇਜ ਦਿਓਗੇ, ਲਿੰਕ ਉਦੋਂ ਵੱਡੇ ਹੋ ਕੇ ਵਾਪਸ ਆਉਂਦੇ, ਉਦੋਂ ਕੰਮ ਵੱਡਾ ਹੋਊ, ਕਿਉਂਕਿ ਜੇਲ੍ਹ 'ਚ ਉਦੋਂ ਵੱਡੇ ਸਮਗਲਰ ਬੈਠੇ ਆ। ਜੇਲ੍ਹ ਭੇਜਣਾ ਇਹਨਾਂ ਨੂੰ ਕੋਈ ਹੱਲ ਨਹੀਂ ਹੈ। ਇਹਨਾਂ ਦਾ ਹੱਲ ਬਾਈ ਮੇਜਰ ਦੱਸ ਕੇ ਗਿਆ, ਗਲ ਨਾਲ ਲਾ ਲਓ ਯਾਰ, ਕਿਸੇ ਦਾ ਪੁੱਤ ਵੀ ਲੱਗ ਸਕਦਾ ਜਿੰਨੇ ਬੈਠੇ ਆ। ਨਹੀਂ ਲੱਗੂਗਾ ਤਾਂ ਮੈਂ ਕਹਿਣਾ ਸਾਨੂੰ ਬਾਹਰ ਨਿਕਲਣਾ ਔਖਾ ਹੋਇਆ ਪਿਆ। ਕੰਧਾਂ ਤੇ ਕੱਚ ਲਵਾ ਲਓ, ਭਾਵੇਂ ਸਰਦਾਰ ਸਾਹਿਬ ਬੈਠੇ ਆ, ਕੰਧਾਂ ਉੱਚੀਆਂ ਕਰਾ ਕੇ ਆਪਾਂ ਕੱਚ ਵੀ ਲਵਾ ਲਈਏ ਨਾ ਜੀ, ਸੁਰੱਖਿਅਤ ਫੇਰ ਵੀ ਹੈ ਨਹੀਂ, ਕਿਉਂਕਿ ਜਾਣਾ ਸੜਕ ਤੇ ਆ। ਤਾਂ ਉਹਦੇ ਵਾਸਤੇ ਜ਼ਿੰਮੇਵਾਰੀ ਤੁਹਾਡੀ ਬਣਦੀ ਆ। ਕੱਲ ਨੂੰ ਕੋਈ ਚਿੱਟੇ ਵਾਲਾ ਘੇਰ ਕੇ ਤੁਹਾਡੇ ਪੁੱਤ ਨੂੰ ਮਾ ਕੇ ਕੋਈ ਨੀਮ ਹਕੀਮ ਕਰ ਜਾਂਦਾ। ਹੁਣ ਤਾਂ ਘਰਾਂ 'ਚ ਵੜਨ ਲੱਗ ਗਏ ਬੇਬੇ, ਘਰਾਂ 'ਚੋਂ ਆ ਕੇ ਕੰਨ ਪੱਟ ਕੇ ਲੈ ਜਾਂਦੇ ਆ। ਤੇ ਸੋਚ ਕੇ ਦੇਖੋ, ਸਾਡੀ ਘਰ ਵਾਲੀ ਕਿਸੇ ਦੀ ਮਾਂ, ਕਿਸੇ ਦੀ ਭੈਣ ਦੇ ਘਰ 'ਚ ਆ ਕੇ ਕੋਈ ਕੰਨ ਪੱਟ ਕੇ ਲੈ ਜੇ, ਫਿਰ ਮਹਿਸੂਸ ਕੀ ਕਰਦੇ ਆ? ਅਸੀਂ ਪਹਿਲਾਂ ਕਿਉਂ ਨਹੀਂ ਕੁਝ ਕਰਦੇ? ਇਹਦਾ ਲੰਘਣ ਤੋਂ ਮਗਰੋਂ ਕੀ ਆ, ਪੈੜ ਕੁੱਟੀ ਜਾਂਦੇ ਆ ਯਾਰ। ਮੈਂ ਕਹਿਣਾ ਵੀ ਜਾਗਣਾ ਤੁਹਾਨੂੰ ਪਊ, ਸਾਥ ਦੇਣ ਵਾਸਤੇ ਪੁਲਿਸ ਖੜੀ ਆ, ਬਾਕੀ ਨਹੀਂ ਦਿੰਦੀ ਸਾਥ, ਤੁਹਾਡੇ ਕੋਲੇ ਅਫਸਰ ਤਾਂ ਹੱਲੇ ਹੈਗੇ ਆ। ਬਾਈ ਨੇ ਗੱਲ ਕੀਤੀ, ਐਸਐਚਓ ਮੇਰੇ ਘਰੇ ਆ ਕੇ ਕਹਿੰਦਾ ਵੀ ਕੇਰਾ ਖਹਿੜਾ ਛੱਡ ਦੇ, ਐਤਕੀ ਨਹੀਂ, ਮੇਰੇ ਕੋਲੇ ਰਿਕਾਰਡਿੰਗ ਸੀ ਉਹਦੀ, ਠੀਕ ਹੈ ਨਾ। ਤਾਂ ਮੈਂ ਕਿਹਾ ਵੀ ਨਹੀਂ, ਐਤਕੀ ਕੁਝ ਮਰਜ਼ੀ ਹੋ ਜੇ। ਉਹ ਬੰਦਾ ਮੁੜ ਕੇ ਆਪਣੇ ਜ਼ਿਲ੍ਹੇ 'ਚ ਵੀ ਨਹੀਂ ਰਿਹਾ। ਪ੍ਰਸ਼ਾਸਨ ਐਕਸ਼ਨ ਲੈਂਦਾ, ਡੀਆਈਜੀ ਨੇ ਲਿਆ, ਡੀਆਈਜੀ ਤੋਂ ਬਾਅਦ ਉੱਤੇ ਬਥੇਰੇ ਬੈਠੇ ਆ। ਪਰ ਤੁਸੀਂ ਯਾਰ ਤਹਈਆ ਤਾਂ ਕਰੋ, ਆਪਾਂ ਇੱਥੋਂ ਜਾ ਕੇ ਮੁੜੇ ਆਉਣਾ ਜੀ, ਗੱਲ ਨਹੀਂ ਸੁਣਦੇ, ਗੱਲ ਸੁਣਨ ਵਾਲੇ ਗਾਹਾਂ ਵਗ ਜਾਓ। ਆਪਾਂ ਹੋਰ ਕੰਮਾਂ 'ਚ ਤੁਰੇ ਫਿਰਦੇ ਆ, ਪੰਚਾਇਤ ਤੁਰੀ ਫਿਰਦੀ ਆ। ਸਭ ਤੋਂ ਪਹਿਲਾ ਕੰਮ ਤਾਂ ਤੁਹਾਡਾ, ਜਿੰਨੀਆਂ ਪੰਚਾਇਤਾਂ ਬੈਠੀਆਂ, ਬੇਨਤੀ ਆ ਤੁਹਾਨੂੰ, ਠੀਕ ਹੈ ਨਾ। ਮੋਤਬਰ ਚੁਣੇ ਇਸੇ ਵਾਸਤੇ ਆ ਵੀ ਤੁਸੀਂ ਧੀਆਂ ਪੁੱਤਾਂ ਦੀ ਹਿਫਾਜ਼ਤ ਕਰੋ, ਠੀਕ ਹੈ ਨਾ। ਹੁਣ ਅੱਜ ਕੱਲ੍ਹ ਜ਼ਿਆਦਾ ਪੁਰਾਣੇ ਟਾਈਮ 'ਚ ਤਾਂ ਗਰੰਟਾਂ ਹੀ ਖਾਧੀਆਂ ਖਾਂਦੇ ਰਹੇ, ਆਪਾਂ ਸਾਰੇ ਜਾਣਦੇ ਆ। ਉਹ ਤਾਂ ਜਿਹੜਾ ਸਿਸਟਮ ਚੱਲੀ ਜਾਣਾ ਨਾ, ਸਾਨੂੰ ਗਲੀਆਂ ਨਾਲੀਆਂ ਜਾਂ ਕਿਸੇ ਦੀ ਲੋੜ ਨਹੀਂ, ਫਸਲ ਨਾਲੋਂ ਪਹਿਲਾਂ ਨਸਲ ਬਚਾਉਣੀ ਸਭ ਤੋਂ ਜ਼ਰੂਰੀ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਦੀਆਂ ਨਸਲਾਂ ਬਚਾਉਣ ਵਾਸਤੇ ਇਕੱਠੇ ਜ਼ਰੂਰ ਹੋ ਜਾਓ। ਤੇ ਮਾੜੇ ਬੰਦੇ ਦਾ ਇਕੱਲਾ ਪਿੰਡ 'ਚ ਅੱਜ ਕੀ ਆ, ਤਹਈਆ ਕਰਕੇ ਸੋਸ਼ਲ ਬਾਈਕਾਟ ਹੀ ਕਰ ਦਿਓ। ਜਿੰਨੇ ਕੁ ਬੈਠੇ ਹੋ, ਇੰਨੇ ਕੁ ਬੰਦੇ ਮਾੜੇ ਬੰਦੇ ਨੂੰ ਕਿਸੇ ਪ੍ਰੋਗਰਾਮ ਤੇ ਸੱਦਣੋਂ ਤਾਂ ਬੰਦ ਕਰ ਲਓ ਯਾਰ। ਤੁਸੀਂ ਕਾਰਡ ਦਿੰਦੇ ਹੋ ਕਿ ਨਹੀਂ ਦਿੰਦੇ ਮਾੜੇ ਬੰਦੇ ਨੂੰ? ਨਾਲੇ ਤੁਹਾਨੂੰ ਪਤਾ, ਇੰਨਾ ਕੁ ਸ਼ੁਰੂ ਕਰਦੇ ਉਹਨੂੰ ਮਾੜਾ ਮੋਟਾ ਅਹਿਸਾਸ ਹੋਊਗਾ। ਜੇ ਪਿੰਡ ਲੈਵਲ ਤੇ ਮਤਾ ਪਾ ਦਿਓ, ਜਿਵੇਂ ਸ਼ੇਖਪੁਰੇ ਪਿੰਡ ਨੇ ਕੀਤਾ ਸੀ, ਉਦੋਂ ਵੀ ਵੱਡਾ ਕੰਮ ਹੋ ਜੇ। ਉਸ ਪਿੰਡ ਦੇ ਵਿੱਚ ਮੈਂ ਪਹਿਲੀ ਵਾਰੀ ਜਦੋਂ ਅਸੀਂ ਇਸ ਤਰ੍ਹਾਂ ਦਾ ਪ੍ਰੋਗਰਾਮ ਸ਼ੁਰੂ ਕੀਤਾ, ਸੱਥ 'ਚ ਜਾ ਕੇ ਖੜਾ, ਬਾਪੂ ਮੈਨੂੰ ਕੀ ਬੋਲਦਾ, ਕਿਉਂਕਿ ਮੈਂ ਉੱਥੇ ਕਣਕ ਖਰੀਦਦਾ ਸੀ ਮੰਡੀ ਦੇ ਵਿੱਚੋਂ ਮਹਿਕਮੇ ਕੰਨੇ ਕੋਲ ਜਾ ਕੇ ਖੜਾ, ਉਹਨੂੰ ਐਸੀ ਸਰਕਾਰ ਨੇ ਭੇਜਿਆ। ਅੱਜ ਵੀ ਤੁਹਾਡੇ ਦਿਮਾਗ 'ਚ ਕਹੀ ਹੋਊ ਵੀ ਇਹ ਸਰਕਾਰੀ ਪ੍ਰੋਗਰਾਮ ਆ, ਸਰਕਾਰੀ ਨਹੀਂ ਹੈ।
ਇਹ ਪ੍ਰੋਗਰਾਮ ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਇਹਨਾਂ ਨੇ ਪਿਛਲੇ ਪਿੰਡ ਵੀ ਸਾਡੇ ਨਾਲ ਸਹਿਯੋਗ ਵੀ ਦਿੱਤਾ, ਠੀਕ, ਤੇ ਇਸੇ ਕਰਕੇ ਅਸੀਂ ਬੁਲਾਇਆ। ਸਰਕਾਰੀ ਪ੍ਰੋਗਰਾਮ ਤੁਹਾਨੂੰ ਵੀ ਪਤਾ ਕੀ ਹੁੰਦਾ ਵੀ ਆਪਾਂ ਇਕੱਲੀ ਸੱਦ ਕੇ ਵਾਹ ਵਾਹ ਕਰੀ ਜਾਂਦੇ ਹਾਂ, ਬੜਾ ਵਧੀਆ ਕੰਮ ਹੋਈ ਜਾਂਦਾ ਜੀ, ਆਹ ਪ੍ਰੋਗਰਾਮ ਚੱਲੀ ਜਾਂਦਾ ਯੁੱਧ ਨਸ਼ਿਆਂ ਵਿਰੁੱਧ। ਚੰਗੀ ਗੱਲ ਆ ਕਰਦੇ ਆ ਯਾਰ, ਚੰਗੇ ਨੂੰ ਸਲਾਹੁਣਾ ਚਾਹੀਦਾ। ਮੈਂ ਉਹਦੀ ਐਪਰੀਸ਼ੀਏਸ਼ਨ ਕਰਦਾ ਵੀ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਤਾਂ ਕੀਤਾ ਨਾ, ਕੋਸ਼ਿਸ਼ ਕੀਤੀ ਆ, ਦੇਖਾਂਗੇ ਮਹੀਨਾ ਚੱਲਦੀ ਆ, ਜੇ ਕੰਟੀਨਿਊ ਕਰ ਲਈ ਤਾਂ ਮੈਂ ਕਹਿਣਾ ਸੁਧਾਰ ਵੀ ਹੋਊਗਾ, ਜੇ ਨਾ ਕਰਨਗੇ ਆਪਾਂ ਉਹਨਾਂ ਨੂੰ ਨਿੰਦ ਦਿਆਂਗੇ। ਚੰਗਾ ਕੰਮ ਕੋਈ ਕਰਦਾ, ਮਾੜੇ ਨੂੰ ਮਾੜਾ ਤੇ ਚੰਗੇ ਨੂੰ ਚੰਗਾ ਕਹਿਣਾ ਕੀ ਆ, ਬਹੁਤ ਜ਼ਰੂਰੀ ਆ। ਇਸ ਕਰਕੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ। ਤੇ ਅਗਲੀ ਗੱਲ ਜਿਹੜੀ ਮੈਂ ਕਹਿਣਾ ਵੀ ਉਸ ਪਿੰਡ 'ਚ ਮੈਂ ਬਜ਼ੁਰਗਾਂ ਨੂੰ ਜਦੋਂ ਗੱਲ ਛੇੜੀ ਨਾ ਸ਼ੇਖਪੁਰੇ ਦੇ, ਮੈਨੂੰ ਬਾਪੂ ਕਹਿੰਦੇ ਫਿਰ ਅਸੀਂ ਕੀ ਕਰੀਏ ਜਦੋਂ ਦੋ ਚਾਰ ਗੱਲਾਂ ਕੀਤੀਆਂ। ਮੈਂ ਦੱਸਿਆ ਵੀ ਤੁਹਾਡੇ ਪਿੰਡ 'ਚ ਵੀ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਵੀ ਤੁਹਾਡੇ ਪੁੱਤ ਛੱਡੋ, ਤੁਹਾਡੀਆਂ ਧੀਆਂ ਵੀ ਨਹੀਂ ਬਚੀਆਂ, ਕੋਈ ਉੱਥੇ ਕਾਂਡ ਹੋਇਆ ਸੀ, ਸਾਡੇ ਕੋਲੇ ਕੇਸ ਆ ਗਿਆ। ਤਾਂ ਮੈਂ ਕਿਹਾ ਬਾਪੂ ਆਹ ਹਾਲਾਤ ਆ। ਉਹ ਕਹਿੰਦਾ ਫਿਰ ਅਸੀਂ ਕੀ ਕਰੀਏ? ਮੈਂ ਕਿਹਾ ਕਰਨਾ ਕੀ ਆ, ਸਾਡੇ ਕੋਲ ਦੀ ਨਾ ਮਗਰ ਦੀਆਂ ਚਿੱਟੇ ਵਾਲਾ ਮੋਟਰਸਾਈਕਲ ਤੇ ਲੰਘ ਗਿਆ, ਕਹਿੰਦਾ ਚਿੱਟੇ ਵਾਲਾ ਜਾਂਦਾ। ਮੈਂ ਕਿਹਾ ਤੁਹਾਡੇ ਪਿੰਡ ਦਾ? ਕਹਿੰਦਾ ਨਹੀਂ ਬਾਹਰੋਂ ਆ। ਮੈਂ ਕਿਹਾ ਤੁਸੀਂ ਵੀਹ ਬੰਦੇ ਬੈਠੇ ਹੋ, ਤੁਹਾਡੇ ਪਿੰਡ ਆ ਕੇ ਨਸਲ ਬਰਬਾਦ ਕਰੀ ਜਾਂਦਾ ਬਾਹਰਲੇ ਪਿੰਡ ਦਾ, ਤੁਸੀਂ ਰੋਕ ਕੇ ਆਈਂ ਪੁੱਛ ਲਓ ਭਾਈ ਕਿਹਦੇ ਘਰੇ ਆਏ ਆ। ਉਹਨਾਂ ਦੇ ਦਿਮਾਗ 'ਚ ਖਾਨੇ 'ਚ ਗੱਲ ਵੜ ਗਈ। ਉਹ ਬਾਪੂ ਬੈਠਾ ਬੈਠਾ ਕੋਲ ਟੁੱਟੀ ਜਿਹੀ ਸੋਟੀ ਸੀ ਬਜ਼ੁਰਗਾਂ ਵਾਂਗੂ, ਤੇ ਵਾਪਸੀ ਵੇਲੇ ਜਦੋਂ ਫੜਾ ਕੇ ਚਿੱਟਾ ਵਾਪਸ ਆਉਣ ਲੱਗਾ, ਉਹਨੇ ਡਾਂਗ ਮੂਹਰੇ ਕਰਕੇ ਰੋਕਣ ਲੱਗਿਆ, ਉਹ ਭਜਾਉਣ ਲੱਗਿਆ, ਬਾਪੂ ਨੇ ਦੋਨਾਂ ਹੱਥਾਂ ਦੀ ਜੋੜ ਕੇ ਉਹਦੀ ਢੂਹੀ 'ਚ ਮਾਰੀ ਤੇ ਡਿੱਗਦਾ ਡਿੱਗਦਾ ਐ ਭਜਾ ਕੇ ਲੈ ਗਿਆ। ਮੈਂ ਕਿਹਾ ਬਾਪੂ ਆਹੀ ਕੰਮ ਕਰਨ ਲਾਉਣਾ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਜਿਵੇਂ ਪਹਿਲਾਂ ਕੀ ਆ ਲੋਕਾਂ ਨੇ ਆਪਾਂ ਕੀ ਅੱਤ ਚੱਕੀ ਸੀ ਵੀ ਜਾ ਕੇ ਨਾਕੇ ਲਾ ਲਓ ਜੀ, ਐਂ ਕਰ ਲਓ, ਉਹ ਵੀ ਹੱਲ ਹੈ ਨਹੀਂ। ਪਰ ਥੋੜ੍ਹਾ ਜਿਹਾ ਤੁਸੀਂ ਯਾਰ ਕੋਈ ਬਾਹਰਲਾ ਬੰਦਾ ਆਉਂਦਾ ਖੜਾ ਕੇ ਪਿੰਡ 'ਚ ਸੱਥਾਂ ਦੇ ਥਾਂ ਥਾਂ ਆਪਣੇ ਸੀਸੀਟੀਵੀ ਕੈਮਰੇ ਹੀ ਹੋ, ਖੜਾ ਕੇ ਐਂ ਪੁੱਛ ਲਓ ਭਾਈ ਕਿਹਦੇ ਘਰੇ ਆਇਆ, ਦਸ ਕੁ ਦਿਨ ਕੀ ਆ ਪਹਿਰਾ ਲਾ ਕੇ ਦੇਖ ਲਓ, ਤੁਹਾਡੇ ਲੰਘਣੋਂ ਹਟ ਜਾਣਗੇ। ਤਾਂ ਉਸ ਪਿੰਡ ਨੇ ਸਾਥ ਦਿੱਤਾ। ਜੋ ਉਸ ਪਿੰਡ 'ਚ ਚਿੱਟੇ ਵਾਲੇ ਬੰਦੇ ਕੀ ਆ, ਚਿੱਟਾ ਤਾਂ ਛੱਡਿਆ ਛੱਡੋ, ਜਿੰਮ ਚਲਾ ਰਹੇ ਆ ਮੁੰਡੇ। ਰੌਲਾ ਕੀ ਆ ਵੀ ਕੋਈ ਕੋਸ਼ਿਸ਼ ਤਾਂ ਕਰਕੇ ਦੇਖ ਲਓ। ਇਸ ਕਰਕੇ ਤੁਹਾਡੋਂ ਦੀ ਕੋਸ਼ਿਸ਼ ਦੀ ਕੀ ਆ ਆਸ ਵੀ ਕਰਦੇ ਆ ਵੀ ਤੁਸੀਂ ਕੋਸ਼ਿਸ਼ ਵੀ ਕਰੋਗੇ। ਤੇ ਅਗਲੀ ਜਿਹੜੀ ਸਭ ਤੋਂ ਵੱਡੀ ਗੱਲ ਆ, ਮੈਂ ਪਹਿਲਾਂ ਵੀ ਕਰਦਾ ਹੁੰਨਾ ਵੀ ਤਿੰਨ ਸਾਡੇ ਕੀ ਆ ਸਰਕਾਰਾਂ ਤਿੰਨ ਤਰੀਕਿਆਂ ਨਾਲ ਚੱਲਦੀਆਂ। ਵਿਧਾਨ ਪਾਲਿਕਾ ਜਿਹੜੀ ਕਾਨੂੰਨ ਘੜਦੀ ਆ, ਜਿਹੜੇ ਗਧੇ ਆਪਾਂ ਉੱਥੇ ਭੇਜ ਦਿੰਨੇ ਆ। ਉਦੋਂ ਬਾਅਦ ਕਾਰਜਪਾਲਿਕਾ ਜਿਹਨੇ ਲਾਗੂ ਕਰਨੇ ਆ, ਠੀਕ ਹੈ, ਉਹ ਆਪਣੇ 'ਚ ਪ੍ਰਸ਼ਾਸਨ ਬੈਠਾ। ਉਦੋਂ ਬਾਅਦ ਨਿਆਂਪਾਲਿਕਾ ਜਿਹਨੇ ਇਨਸਾਫ ਦੇਣਾ, ਉਹ ਵੀ ਆਪਾਂ ਨੂੰ ਪਤਾ ਅੱਜ ਕੱਲ੍ਹ ਕੇਸ ਕਿਹੋ ਜਿਹੇ ਹੋ ਜਾਂਦੇ ਆ। ਘਰੇ ਕਹਿੰਦੇ ਧੱਕੇ ਨਾਲ ਹੀ ਨੋਟਾਂ ਦੀਆਂ ਬੋਰੀਆਂ ਸਿੱਟ ਕੇ ਪੰਜ ਪੰਜ ਛੇ ਛੇ ਬੋਰੀਆਂ, ਤਾਂ ਉਹ ਵੀ ਆਪਾਂ ਦੇਖ ਲਿਆ ਵੀ। ਤਾਂ ਅਖੀਰਲਾ ਸਭ ਤੋਂ ਵੱਡਾ ਜਿਹੜਾ ਆਪਾਂ ਕੀ ਆ ਵੀ ਲੋਕਤੰਤਰ ਕਹਿੰਦੇ ਤਿੰਨ ਥੰਮਾਂ ਤੇ ਖੜਾ, ਚੌਥਾ ਕਹਿੰਦੇ ਮੀਡੀਆ। ਹੁਣ ਮੀਡੀਆ ਦੇ ਪੱਲੇ ਕੀ ਆ ਤੁਸੀਂ ਬਿਹਤਰ ਜਾਣਦੇ ਹੋ। ਕੁਛ ਬੰਦਿਆਂ ਨੇ ਕੀ ਆ ਪਿਛਲੇ ਜੇ ਜਿਹੜਾ ਆ ਹੋਇਆ ਸੀ ਬਠਿੰਡੇ ਵਾਲਾ ਕਾਂਡ, ਹੁਣ ਚਿੱਟੇ ਵਾਲਾ, ਉਹਨੂੰ ਕੈਮਰਿਆਂ ਤੇ ਫਿਲਮਾਇਆ। ਮੈਂ ਕਿਹਾ ਹਾਈ ਕੋਰਟ ਦਾ ਨੋਟਿਸ ਨਿਕਲ ਗਿਆ ਸਾਰੇ ਚੈਨਲ ਨੂੰ ਵੀ ਚੈਨਲ ਜਾਂ ਤਾਂ ਬੰਦ ਕਰਵਾਏ ਜਾਣ, YouTube ਨੂੰ ਕਹਿੰਦੇ ਵੀ ਜਾਂ ਸਾਰੀਆਂ ਪੋਸਟਾਂ ਡਿਲੀਟ ਕਰਾਓ। ਮਾੜੇ ਨੂੰ ਮਾੜਾ ਹੀ ਕਿਹਾ ਸੀ ਯਾਰ, ਅਦਾਲਤਾਂ ਨੇ ਇਹ ਫੈਸਲਾ ਦਿੱਤਾ। ਤੇ ਕੁਛ ਤਾਂ ਉਹੀ ਗੋਡੇ ਟੇਕੀ ਬੈਠੇ ਆਪਣਾ ਮੀਡੀਆ ਸਾਰਾ। ਹੁਣ ਰੌਲਾ ਕੀ ਆ ਵੀ ਚਾਰੇ ਥੰਮ ਕਹਿੰਦੇ ਖਤਮ ਹੋ ਗਏ, ਫਿਰ ਬਚਾਂਗੇ ਕਿਵੇਂ?
ਲੋਕਤੰਤਰ 'ਚ ਸਭ ਤੋਂ ਵੱਡਾ ਕੀ ਆ? ਇਹ ਨਹੀਂ ਹੁੰਦੇ ਚਾਰੇ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ। ਤੇ ਜਦੋਂ ਤੰਬੂ 'ਚ ਬੰਬੂ ਖੜਾ ਹੋ ਜੇ, ਲੋਕ ਉੱਠ ਖੜਨ, ਸਾਰੇ ਮਸਲੇ ਹੱਲ ਹੋ ਜਾਂਦੇ ਆ। ਇਸ ਕਰਕੇ ਤੁਹਾਨੂੰ ਬੇਨਤੀ ਕਰਦਾ, ਮਸਲੇ ਹੱਲ ਕਰਨ ਵਾਸਤੇ ਅੱਜ ਗੱਲ ਕਰਨ ਆਏ ਆ, ਤੇ ਤੁਸੀਂ ਜਿੰਨੇ ਬੈਠੇ ਹੋ ਸਮੱਸਿਆਵਾਂ ਦੱਸਿਓ ਜ਼ਰੂਰ। ਤੁਹਾਨੂੰ ਮਾਈਕ ਦਿਆਂਗੇ, ਡੀਆਈ ਸਾਹਿਬ ਪੁੱਛਦੇ ਵੀ ਹੈਗੇ ਆ, ਤੇ ਸਮੱਸਿਆ ਦਾ ਹੱਲ ਜਿਹੜਾ ਹੈਗਾ ਜੇ ਕਰਾਂਗੇ ਗੱਲ ਤਾਂ ਹੋਊਗਾ ਹੱਲ, ਜੇ ਗੱਲ ਹੀ ਨਹੀਂ ਕਰਨੀ ਫਿਰ ਬੈਠੇ ਰਹੋ, ਖਾਈ ਜਾਓ, ਮਰਵਾਈ ਜਾਓ ਪੁੱਤ। ਜ਼ਿੰਮੇਵਾਰੀਆਂ ਚੱਕਣੀਆਂ ਲਾਸ਼ਾਂ ਚੱਕਣ ਨਾਲੋਂ ਸੌਖੀਆਂ। ਤੁਹਾਨੂੰ ਮੈਂ ਇਹੀ ਬੇਨਤੀ ਕਰਦਾ, ਕਦੇ ਆਪਦੇ ਪੁੱਤ ਦੀ ਚੱਕਣੀ ਪਊ ਨਾ ਫੇਰ ਮਹਿਸੂਸ ਹੋਊਗਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਇਹਦੇ 'ਚ ਸਾਥ ਦਿਓ। ਤੇ ਸਾਡਾ ਜਿਹੜੇ ਸਾਰਾ ਨਸ਼ਾ ਵਿਰੋਧੀ ਮੰਚ ਦੇ ਸਾਡੇ ਭਰਾ ਬੈਠੇ ਆ ਸਾਰੇ, ਮੈਂ ਕਿ ਸੰਤੋਖ ਸਿੰਘ ਅੰਕਲ ਆ, ਇਹ ਬਹੁਤ ਪੁਰਾਣੇ ਆ, ਆਸਟ੍ਰੇਲੀਆ ਤੋਂ ਸਪੈਸ਼ਲ ਸਾਡੇ ਨਾਲ ਕੰਮ ਕਰਨ ਵਾਸਤੇ ਆਉਂਦੇ ਆ ਇੱਥੇ। ਹੋਰ ਬੜੇ ਸੱਜਣ ਬੈਠੇ ਆ, ਬਾਈ ਸੁਖਪਾਲ ਆ, ਬਾਈ ਲਾਭ ਆ, ਬਾਈ ਗਗਨ ਬੈਠਾ। ਇਹ ਜਿੰਨੀ ਸਾਡੀ ਕੀ ਆ ਸੰਗਤ ਬੈਠੀ ਆ, ਇਹ ਅੱਜ ਤੋਂ ਨਹੀਂ ਕਈ ਕਹਿੰਦਾ ਵੀ ਸਾਨੂੰ ਕੀ ਮਿਲਦਾ, ਕਿਉਂਕਿ ਸਾਨੂੰ ਪਤਾ ਕਈ ਕਹਿ ਦਿੰਦੇ ਆ ਵੀ ਜਿਵੇਂ ਇੱਥੇ ਬੋਲ ਕੇ ਜਾਂਦਾ ਨਾ, ਕਦੀ ਕਾਲਜਾਂ 'ਚ ਕਿਤੇ ਬੋਲਦੇ ਆ, ਉੱਥੇ ਅਗਲਾ ਕਹਿ ਦਿੰਦਾ ਵੀ ਇਹ ਉਹ ਲੋਕ ਆ ਜਿਨ੍ਹਾਂ ਦਾ ਅੱਗ ਬੁਝਾਉਣ ਵਾਲਿਆਂ 'ਚ ਨਾਂ ਲਿਖਿਆ ਜਾਊ। ਉਹ ਚਿੜੀ ਵਾਲੀ ਕਹਾਣੀ ਸੁਣਾ ਦਿੰਦਾ ਅਗਲਾ ਵੀ ਚਿੜੀ ਸੀਗੀ ਜੀ ਜੰਗਲ ਦੀ ਅੱਗ ਬੁਝਾਉਂਦੀ ਸੀ, ਤੇ ਮੁੜ ਕੇ ਕੋਲ ਦੀ ਰਾਹਗੀਰ ਲੰਘਿਆ ਜਾਂਦਾ ਵੀ ਤੇਰੀ ਚੁੰਝ ਨਾਲ ਜੰਗਲ ਦੀ ਅੱਗ ਕਿਵੇਂ ਬੁਝ ਜੂ। ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਕਹਿੰਦੀ ਮੈਨੂੰ ਇੱਕ ਪਤਾ ਵੀ ਜਦੋਂ ਜੰਗਲ ਦੀ ਜੱਗ ਦਾ ਜੰਗਲ ਦਾ ਇਤਿਹਾਸ ਲਿਖਿਆ ਜਾਊ ਤਾਂ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ 'ਚ ਲਿਖਿਆ ਜਾਊ। ਕਹਿੰਦਾ ਇਹ ਉਹ ਲੋਕ ਆ। ਮੈਂ ਉਹਦੀ ਗੱਲ ਕੱਟ ਕੇ ਫਿਰ ਵਿੱਚੋਂ ਕਿਹਾ, ਮੈਂ ਕਿਹਾ ਮੈਂ ਉਹ ਲੋਕਾਂ 'ਚੋਂ ਨਹੀਂ ਹੈਗਾ ਯਾਰ, ਅਸੀਂ ਨਾਂ ਲਿਖਾਉਣ ਨਹੀਂ ਆਏ। ਇਸ ਜੰਗਲ 'ਚ ਮੇਰਾ ਆਲ੍ਹਣਾ, ਮੇਰਾ ਪੁੱਤ ਰਹਿੰਦਾ, ਮੇਰੀ ਧੀ ਵੀ ਹੈਗੀ ਆ, ਉਹ ਅੱਗ ਮੇਰੇ ਪੁੱਤ ਨੂੰ ਪਊਗੀ, ਮੈਨੂੰ ਪਤਾ, ਮੈਂ ਤਾਂ ਆਪਦੇ ਧੀ ਪੁੱਤ ਦਾ ਸਕਾ ਹੋ ਕੇ ਕੀ ਆ ਲੜਨ ਨਿਕਲਿਆ। ਜੇ ਸਮਾਜ ਬਚੂਗਾ ਤਾਂ ਮੇਰਾ ਪੁੱਤ ਧੀ ਬਚਣਗੇ। ਤੇ ਉਦੋਂ ਅੱਗੇ ਕਹਾਣੀ ਪੂਰੀ ਕੋਈ ਨਹੀਂ ਕਰਦਾ। ਇਹ ਸੁਰਜੀਤ ਪਾਤਰ ਦੀ ਕਹਾਣੀ ਆ, ਤੇ ਕਹਾਣੀ ਪੂਰੀ ਕੀ ਆ ਵੀ ਉਹ ਚਿੜੀ ਦੀ ਗੱਲ ਸੁਣ ਕੇ ਰਾਹਗੀਰ ਦਾ ਮਨ ਪਸੀਜਿਆ ਗਿਆ। ਉਹ ਰਾਹਗੀਰ ਉੱਠ ਕੇ ਫਿਰ ਕੀ ਆ ਉਹਦੇ ਨਾਲ ਤੁਰ ਪੈਂਦਾ। ਉਹਨੂੰ ਦੇਖ ਕੇ ਜੰਗਲ ਦੇ ਸਾਰੇ ਜਾਨਵਰ ਫਿਰ ਕੀ ਆ ਨਾਲ ਲੱਗ ਜਾਂਦੇ ਆ। ਤੇ ਜਦੋਂ ਸਾਰਾ ਜੰਗਲ ਉੱਠ ਖੜਾ ਤੇ ਰਲ ਕੇ ਫਿਰ ਉਹਨਾਂ ਨੇ ਅੱਗ ਬੁਝਾ ਲਈ। ਇਹ ਅੱਗ ਬੁਝਾਉਣ ਵਾਸਤੇ ਨਾ ਆਪਾਂ ਨੂੰ ਐਂ ਤੁਰਨਾ ਪਊ। ਹੁਣ ਕਈ ਸੋਚਣਗੇ ਸਰਪੰਚ ਸਾਹਿਬ ਕਿਸੇ ਪਾਰਟੀ ਦੇ ਹੋਣਗੇ ਜਿਨ੍ਹਾਂ ਨੇ ਪ੍ਰੋਗਰਾਮ ਕਰਾ ਲਿਆ, ਆਪਾਂ ਨੂੰ ਕੀ ਲੋੜ ਆ, ਕੋਈ ਚੰਗਾ ਕੰਮ ਕਰਦਾ ਸਾਥ ਤਾਂ ਦੇ ਦਿਓ ਯਾਰ। ਕਿਸੇ ਪਾਰਟੀ ਦੇ ਹੈਗੇ ਹੋ, ਤੁਹਾਡਾ ਲੀਡਰ ਨਹੀਂ ਬਚਾਉਣ ਆਉਂਦਾ, ਧੀਆਂ ਪੁੱਤ ਇੱਥੇ ਆਪ ਇਕੱਠੇ ਹੋ ਕੇ ਬਚਣਗੇ। ਇਸ ਕਰਕੇ ਸਿਆਸੀ ਸਾਰੀਆਂ ਮਫਾਦ ਪਾਸੇ ਛੱਡ ਕੇ ਕੋਸ਼ਿਸ਼ ਕਰ ਲਓ, ਸਾਨੂੰ ਜਦੋਂ ਮਰਜ਼ੀ ਸੱਦ ਲਓ, ਪਰ ਅਸੀਂ ਤੁਹਾਡੀ ਲੜਾਈ ਅਸੀਂ ਨਹੀਂ ਲੜਾਂਗੇ, ਤੁਹਾਡੀ ਲੜਾਈ ਤੁਹਾਨੂੰ ਲੜਨੀ ਪਊ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਥ ਦਿਓ। ਤੇ ਅੱਗੇ ਮੈਂ ਬੇਨਤੀ ਕਰਦਾ ਹੁਣ ਡੀਆਈਜੀ ਸਾਹਿਬ ਨੂੰ, ਉਹ ਤੁਹਾਡੇ ਨਾਲ ਗੱਲ ਵੀ ਕਰਨਗੇ ਤੇ ਤੁਹਾਡੇ ਸਵਾਲ ਵੀ ਲੈਣਗੇ। ਜਿਹੜਾ ਤੁਹਾਡੇ ਮਨ 'ਚ ਕੋਈ ਹੈਗਾ ਨਾ ਆਪਦਾ ਕੱਢ ਲਓ, ਕਿਉਂਕਿ ਅਸੀਂ ਸਾਰੇ ਇੱਕੋ ਆ ਯਾਰ। ਸਾਡੇ ਆ ਮੁੰਡੇ ਖੜੇ ਆ ਜਿਹੜੇ ਸਾਡੇ ਭਰਾ ਨੇ, ਇਹ ਸਾਡੇ 'ਚੋਂ ਹੀ ਗਏ ਨੇ। ਅਸੀਂ ਕਹਿੰਦੇ ਪੁਲਿਸ ਕਰਪਟ ਆ, ਕੌਣ ਆ? ਸਾਡੇ 'ਚੋਂ ਹੀ ਨੇ, ਸਾਡੇ ਧੀਆਂ ਪੁੱਤ ਨੇ। ਇਹਨਾਂ ਦੇ ਹਾਲਾਤ ਵੀ ਸਮਝ ਲਿਆ ਕਰੋ ਕਈ ਵਾਰੀ, ਨਾ ਤਾਂ ਨਫਰੀ ਇਹਨਾਂ ਕੋਲੇ ਥਾਣਿਆਂ 'ਚ, ਪਿੰਡ ਕਿੰਨੇ ਆ, ਪਾਪੂਲੇਸ਼ਨ ਕਿੰਨੀ ਵੱਧ ਗਈ, ਜਨਸੰਖਿਆ, ਤੇ ਤੁਸੀਂ ਦੇਖ ਲਓ ਇੱਥੇ ਤੁਹਾਡੇ ਕੋਲੇ ਥਾਣੇ 'ਚ ਨਫਰੀ ਕਿੰਨੀ ਆ। ਕੋਟ ਫੱਤਾ ਥਾਣਾ ਪੈਂਦਾ ਤੁਹਾਨੂੰ, ਐਸਐਚਓ ਮੈਡਮ ਵੀ ਖੜੇ ਆ। ਮੈਂ ਕਹਿਣਾ ਮੁਲਾਜ਼ਮ ਪੂਰੇ ਨਹੀਂ ਆਉਂਦੇ, ਤੇ ਮੁਲਾਜ਼ਮ ਤਾਂ ਪਹਿਲਾਂ ਅਸੀਂ ਪਿੰਡ 'ਚ ਬੈਠੇ ਹਾਂ, ਅਸੀਂ ਮੋਹਤਬਰ ਬੈਠੇ ਹਾਂ, ਅਸੀਂ ਕੀ ਕਰਦੇ ਹਾਂ? ਤੁਸੀਂ ਸੱਦੋ, ਜੇ ਨਹੀਂ ਆਉਂਦੇ ਤਾਂ ਡੀਆਈਜੀ ਬੈਠੇ ਆ।
ਤਾਂ ਮੈਂ ਕਹਿਣਾ ਵੀ ਕਰੜੇ ਹੋ ਕੇ, ਤਕੜੇ ਹੋ ਕੇ ਲੜਾਈ ਲੜ ਲਓ। ਤੇ ਮਾਵਾਂ ਜਿਹੜੀਆਂ ਬੈਠੀਆਂ ਨੇ, ਤੁਹਾਨੂੰ ਇੱਕ ਬੇਨਤੀ ਕਰਦਾ, ਪੁੱਤਾਂ ਦੀ ਪਰਵਰਿਸ਼ ਜੇ ਸਿੱਖਣੀ ਆ ਤਾਂ ਇਸੇ ਸਕੂਲ 'ਚ ਜਦੋਂ ਮਰਜ਼ੀ ਸੈਮੀਨਾਰ ਰੱਖ ਲਿਓ। ਸਰਪੰਚ ਸਾਹਿਬ ਨੂੰ ਵੀ ਬੇਨਤੀ ਕਰਦੇ ਆ, ਛੋਟੇ ਜਵਾਕ ਵੀ ਹੋਣ ਤੇ ਮਾਂ ਪਿਓ ਨਾਲ ਸੱਦ ਕੇ ਬਿਠਾ ਕੇ ਇੱਕ ਸੈਮੀਨਾਰ ਕਰਾਂਗੇ। ਸਾਨੂੰ ਔਲਾਦ ਪਾਲਣੀ ਨਹੀਂ ਆਈ। ਮਾਵਾਂ ਵੀ ਮੋਬਾਈਲਾਂ ਤੇ ਹੋਈਆਂ ਪਈਆਂ ਨੇ, ਤੁਹਾਡੇ 'ਚੋਂ ਬੈਠੀਆਂ ਭਾਵੇਂ ਜਿਹੋ ਜਿਹਾ ਮਰਜ਼ੀ ਆ, ਹਰੇਕ ਦੇ ਮੋਬਾਈਲ ਡਾਟਾ ਸਸਤਾ ਕਰਤਾ, ਸਾਡੀ ਮੱਤ ਮਾਰਤੀ। ਤੇ ਮੱਤ ਮਾਰੀ ਕਾਰਪੋਰੇਟ ਹੈ ਨਾ ਜਿਹੜੇ ਜ਼ਮੀਨਾਂ ਨੂੰ ਪੈ ਖੜਿਆ, ਬੜੀ ਵੱਡੀ ਸਟੋਰੀ ਆ, ਸੌਖੇ ਲਫ਼ਜ਼ਾਂ 'ਚ ਸਮਝਣੀ ਆ, ਕਦੇ ਸੱਦ ਲਿਓ। ਮਾਵਾਂ ਨੂੰ ਬੇਨਤੀ ਕਰਦੇ ਆ, ਤੁਹਾਡੇ ਪੁੱਤ ਸਕੂਲਾਂ 'ਚ ਪੜ੍ਹਦੇ ਆ, ਤੁਸੀਂ ਆਪਦੇ ਮਾਸਟਰਾਂ ਨੂੰ ਕਹਿ ਦਿਓ ਵੀ ਕਰੀ ਸਾਨੂੰ ਸੱਦ ਕੇ ਕਦੇ ਸੈਮੀਨਾਰ ਕਰਾ ਲਿਓ ਬੱਚਿਆਂ ਨਾਲ, ਤੇ ਨਾਲ ਤੁਸੀਂ ਬੈਠੇ ਹੋਵੋ, ਤਾਂ ਉੱਥੇ ਫਿਰ ਬੈਠ ਕੇ ਗੱਲ ਕਰਾਂਗੇ। ਜੇ ਬਚਾਉਣੇ ਆ ਤਾਂ ਸਾਨੂੰ ਪਰਵਰਿਸ਼ ਕਰਨੀ ਆਈ। ਮੈਂ ਕਹਿਣਾ ਨੱਬੇ ਪਰਸੈਂਟ ਸਾਡੇ ਪੁੱਤ ਚਿੱਟੇ ਲੱਗਣ ਦਾ ਕਾਰਨ ਅਸੀਂ ਆਪ ਆ। ਤੁਹਾਡੇ ਪਿੰਡ 'ਚ ਬੜੇ ਘਰਾਂ ਦੇ ਜਵਾਕ ਆ ਜਿਹੜੇ ਚਿੱਟਾ ਨਹੀਂ ਲਾਉਂਦੇ ਯਾਰ, ਕਿਉਂ ਨਹੀਂ ਲਾਉਂਦੇ? ਪਹਿਲੀ ਗੱਲ ਤਾਂ ਮਾਂ ਪਿਓ ਕਹੀਏ ਨਸ਼ਾ ਨਹੀਂ ਕਰਦਾ ਹੋਣਾ, ਜੇ ਕਰਦਾ ਹੋਊ ਤਾਂ ਕੋਈ ਨਾ ਕੋਈ ਸੰਸਕਾਰ ਹੋਰ ਚੰਗੇ ਹੋਣਗੇ। ਇਸ ਕਰਕੇ ਬੇਨਤੀ ਹੈ, ਇਹਦੇ ਵਾਸਤੇ ਤਕੜੇ ਹੋਵੋ ਲੜਨ ਵਾਸਤੇ। ਤੁਹਾਡਾ ਸਹਿਯੋਗ ਅਸੀਂ ਜਿੰਨਾ ਦੇ ਸਕਦੇ ਹਾਂ ਦੇਣ ਵਾਸਤੇ ਤਿਆਰ ਹਾਂ। ਪੁਲਿਸ ਪ੍ਰਸ਼ਾਸਨ ਕੰਨਿਓ ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਸਹਿਯੋਗ ਕੀ ਆ ਲੋਕ ਮੰਗਣਗੇ, ਤੁਹਾਡੀ ਤੁਸੀਂ ਗੱਲ ਕਰਨੀ ਆ ਖੁੱਲ੍ਹ ਕੇ, ਡਰਨ ਦੀ ਲੋੜ ਨਹੀਂ। ਇਸ ਕਰਕੇ ਬੇਨਤੀ ਹੁਣ ਡੀਆਈ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਤੇ ਜਿਹੜਾ ਤੁਹਾਡਾ ਸਵਾਲ ਹੋਇਆ ਤੁਸੀਂ ਸਾਂਝਾ ਕਰੋ।